ਠੰਡੇ ਬੁਰਜ ਦੇ ਵਿੱਚ ਅੱਜ ਵੀ ਆਵਾਜ਼ ਗੂੰਜ ਰਹੀ ਹੈ ਸਾਹਿਬਜ਼ਾਦਿਆਂ ਦੀ, ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚੱਲੇ, ਸਿੱਖੀ ਕੀ ਨੀਂਹ ਹੈ ਸਰੋਂ ਪਰ ਉਠਾ ਚੱਲੇ, ਸਿੰਘੋਂ ਕੀ ਸਲਤਨਤ ਕਾ ਹੈ ਪੌਦਾ ਲਗਾ ਚੱਲੇ, ਗੱਦੀ ਸੇ ਤਾਜੋ ਤਖਤ ਬਸ ਅਬ ਕੌਮ ਪਾਏਗੀ, ਦੁਨੀਆ ਸੇ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏਗੀ। ਸਾਹਿਬਜ਼ਾਦਿਆਂ ਦਾ ਸੁਪਨਾ ਸੀ ਵੀ ਗੱਦੀ ਸੇ ਤਾਜੋ ਤਖਤ ਬਸ ਕੌਮ ਪਾਏਗੀ, ਵੀ ਇਹ ਤਾਜੋ ਤਖਤ ਨੂੰ ਅਸੀਂ ਪ੍ਰਾਪਤ ਕਰਨਾ ਹੈ, ਰਾਜ ਭਾਗ ਲੈਣੇ ਆ।
ਕੇਸਾਂ ਕਰਕੇ ਇੱਥੇ ਸੀਸ ਲਹਾ ਦਿੱਤੇ ਗਏ, ਕੇਸ ਨਹੀਂ ਕਤਲ ਕਰਵਾਏ, ਧਰਮ ਨਹੀਂ ਛੱਡਿਆ, ਪਰ ਆਪਣੀ ਜਾਨ ਗਵਾਤੀ। ਕਿੰਨਿਆਂ ਦੇ ਸਿਰ ਤੇ ਕੇਸ ਦੇਖਣ ਨੂੰ ਮਿਲਦੇ ਤੁਹਾਨੂੰ, ਕਿੰਨਿਆਂ ਦੇ ਸਿਰ ਤੇ ਦਸਤਾਰਾਂ?
ਕੌਮ ਨੂੰ ਡਰ ਕਲਾਕਾਰਾਂ ਤੋਂ ਵੀ ਆ, ਸੱਭਿਆਚਾਰ ਤੇ ਜਿਹੜੇ ਕਲਾਕਾਰ ਗੰਦ ਬੋਲਦੇ ਆ ਨਾ, ਉਹਨਾਂ ਤੋਂ ਵੀ ਖਤਰਾ ਵਾ। ਜਿਹੜੇ ਬਿਊਟੀ ਪਾਰਲਰ ਬਣੇ ਨੇ, ਕੌਮ ਨੂੰ ਅੱਜ ਉਹਨਾਂ ਤੋਂ ਵੀ ਖਤਰਾ। ਜਿਹੜੀਆਂ ਨਾਈਆਂ ਦੀਆਂ ਦੁਕਾਨਾਂ ਬਣੀਆਂ, ਉਹਨਾਂ ਤੋਂ ਵੀ ਖਤਰਾ ਏ। ਜਿਹੜੇ ਜਥੇਦਾਰਾਂ ਨੇ ਕੌਮ ਦੀ ਬੇੜੀ ਦੇ ਵਿੱਚ ਵੱਟੇ ਪਾਏ, ਉਹਨਾਂ ਤੋਂ ਵੀ ਖਤਰਾ ਵਾ। ਜਿਹੜੇ ਚਿੱਟੀਆਂ ਗੱਡੀਆਂ ਦੇ ਵਿੱਚ ਪਖੰਡੀ ਬਾਬੇ ਤੁਰੇ ਫਿਰਦੇ ਆ, ਅੱਜ ਪੰਥ ਨੂੰ ਉਹਨਾਂ ਤੋਂ ਵੀ ਖਤਰਾ ਵਾ।
ਸਿੰਗਰ ਤਾਂ ਇਹਨਾਂ ਦਿਨਾਂ 'ਚ ਧਾਰਮਿਕ ਗੀਤ ਕੱਢਦੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ। ਸਾਰੇ ਸਿੰਗਰਾਂ ਨੇ ਦੇਖਿਓ ਤੁਸੀਂ ਟਰੈਕ ਆਏ ਹੋਣਗੇ ਇਹਨਾਂ ਦਿਨਾਂ ਦੇ ਵਿੱਚ ਤਾਂ ਖਾਸ ਤੌਰ ਤੇ ਵੀ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਅਸੀਂ ਗੀਤ ਕਰ ਰਹੇ ਹਾਂ।
ਸਾਹਿਬਜ਼ਾਦਿਆਂ ਨੂੰ ਤੇ ਸੁੱਚਾ ਨੰਦ ਕਹਿੰਦਾ ਸੀ, ਤੁਸੀਂ ਝੁੱਕ ਜਾਓ, ਤੁਸੀਂ ਕੇਸ ਕਤਲ ਕਰਵਾ ਦਿਓ, ਤੁਹਾਡੀਆਂ ਜਾਨਾਂ ਬਖਸ਼ ਦੇਵਾਂਗੇ। ਇਹ ਤਾਂ ਸ਼ਹਾਦਤਾਂ ਹੀ ਕੇਸਾਂ ਦਾ ਕਰਕੇ ਹੋਈਆਂ ਸਾਰੀਆਂ। ਤੇ ਜੇਕਰ ਕੇਸ ਕਤਲ ਕਰਵਾ ਕੇ ਗਾਣੇ ਗੁਣੇ ਕੱਢਦੇ ਫਿਰਦੇ ਆ, ਤੇ ਫਿਰ ਕੀ ਉੱਥੇ ਸਾਨੂੰ ਮਾਇਨੇ ਕੀ ਵਿਖਾ ਰਿਹਾ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਚਮਕੌਰ ਦੀ ਗੜ੍ਹੀ ਛੱਡੀ, ਉੱਥੇ ਵੀ ਉਹਨਾਂ ਨੇ ਪੈਰਾਂ ਦੇ ਵਿੱਚੋਂ ਜੋੜਾ ਉਤਾਰ ਦਿੱਤਾ। ਤੇ ਜੋੜਾ ਉਤਾਰਨ ਦਾ ਮਕਸਦ ਇਹ ਸੀ ਵੀ ਮੈਦਾਨੇ ਜੰਗ ਦੇ ਵਿੱਚ ਮੇਰੇ ਸਿੰਘ ਸ਼ਹੀਦ ਹੋਏ ਨੇ, ਕਿਤੇ ਉਹਨਾਂ ਦੇ ਕੇਸਾਂ ਨੂੰ ਮੇਰੀ ਜੁੱਤੀ ਨਾ ਛੂਹ ਜਾਵੇ।
ਇਹ ਫਰਕ ਕਿੱਥੇ ਰਹਿ ਗਿਆ ਬਾਈ? ਮਾਵਾਂ ਨੇ ਮਾਤਾ ਗੁਜਰੀ ਤੋਂ ਸਬਕ ਨਹੀਂ ਲਿਆ ਜਾਂ ਬੱਚਿਆਂ ਨੇ ਸਾਹਿਬਜ਼ਾਦਿਆਂ ਦਾ ਇਤਿਹਾਸ ਨਹੀਂ ਪੜ੍ਹਿਆ? ਕਮੀ ਕਿੱਥੇ ਰਹਿ ਗਈ?
ਅੱਜ ਦੀ ਮਾਂ ਤੇ 4-4 ਵਜੇ ਤੱਕ ਕਲੱਬਾਂ ਦੇ ਵਿੱਚ ਜਾ ਰਹੀ ਹੈ। ਅੱਜ ਦੀ ਮਾਂ ਤੇ ਫੋਨ ਦੇ ਉੱਪਰ, YouTube, Facebook ਦੇ ਉੱਪਰ ਸਾਰੀ ਸਾਰੀ ਰਾਤ ਜੋ ਸੀਰੀਅਲ ਚੱਲਦੇ ਨੇ, ਟੀਵੀ ਤੇ ਚੱਲਦੇ ਨੇ, ਉਹ ਵੇਖ ਕੇ ਬਹਾਦਰ ਨਹੀਂ ਪੈਦਾ ਹੋ ਸਕਦੇ। ਪਹਿਲਾਂ ਸਾਡੀ ਨਸਲਕੁਸ਼ੀ ਗੋਲੀ ਦੇ ਨਾਲ ਕੀਤੀ ਗਈ, ਅੱਜ ਸਾਡੀ ਨਸਲਕੁਸ਼ੀ ਗੋਲੀ ਦੇ ਨਾਲ ਨਹੀਂ ਕੀਤੀ ਜਾ ਰਹੀ, ਅੱਜ ਇੱਕ ਸਰਿੰਜ ਦੇ ਟੀਕੇ ਦੇ ਨਾਲ ਕੀਤੀ ਜਾ ਰਹੀ ਹੈ। ਦੀ ਪੰਜਾਬ ਦੀ ਸਰਕਾਰ ਜਿਹੜੀ ਬੇਅੰਤਾ ਬੁੱਚੜ 2 ਅੱਜ ਦਾ, ਜਿਹੜਾ ਕਹਿ ਰਿਹਾ ਸੀ ਵੀ ਮੈਂ 5-7 ਦਿਨਾਂ ਦੇ ਵਿੱਚ ਨਸ਼ਾ ਬੰਦ ਕਰ ਦੂੰਗਾ, ਤੇ ਅੱਜ ਵੀ ਵੇਖ ਲਓ, ਕਿਤੇ ਕੋਈ ਨਾਲੀ 'ਚ ਡਿੱਗਾ ਹੁੰਦਾ, ਕਿਸੇ ਕੋਈ ਖੇਤ ਪੱਠੇ ਵੱਢਣ ਗਿਆ ਹੁੰਦਾ, ਉੱਥੇ ਡਿੱਗਾ ਹੁੰਦਾ। ਪਹਿਲਾਂ 1947 ਦੇ ਵਿੱਚ ਜਿਹੜੇ ਇਹਨਾਂ ਨੇ ਵਾਅਦੇ ਕੀਤੇ, ਉਹ ਨਹੀਂ ਸਾਡੇ ਨਾਲ ਪੂਰੇ ਕੀਤੇ। ਤੇ ਅੱਜ ਵੀ ਤੁਸੀਂ ਵੇਖ ਲਓ, ਅੱਜ ਨਾ ਸਾਨੂੰ ਚੰਡੀਗੜ੍ਹ ਦੇ ਰਹੇ ਨੇ, ਨਾ ਬੰਦੀ ਸਿੰਘ ਛੱਡ ਰਹੇ ਨੇ, ਤੇ ਸੌਦੇ ਸਾਧ ਵਾਲਾ ਇਹਨਾਂ ਦਾ ਜਿਹੜਾ ਜੀਜਾ, ਉਹ ਤੀਜੇ ਕੁ ਦਿਨ ਬਾਹਰ ਆ ਜਾਂਦਾ। ਤੇ ਮੈਂ ਕਹਿੰਦਾ ਵੀ ਅਸੀਂ ਮਹਾਰਾਜਾ ਰਣਜੀਤ ਸਿੰਘ ਸਰਕਾਰੇ ਖਾਲਸਾ ਦੀ ਗੱਲ ਕਰਦੇ ਹਾਂ, ਜਿਸ ਰਾਜ ਦੇ ਵਿੱਚ ਮੰਦਰ ਨੂੰ ਰੋੜਾ ਵੀ ਨਹੀਂ ਵੱਜਾ, ਜਿਸ ਰਾਜ ਦੇ ਵਿੱਚ ਮਸਜਿਦ ਨੂੰ ਰੋੜਾ ਨਹੀਂ ਵੱਜਾ, ਈਸਾਈਆਂ ਦੀ ਚਰਚ ਨੂੰ ਰੋੜਾ ਨਹੀਂ ਵੱਜਾ, ਅੱਜ ਤੀਜੇ ਕੁ ਦਿਨ ਗੁਰਦੁਆਰੇ ਬੇਅਦਬੀ ਹੋ ਜਾਂਦੀ ਹੈ।
ਮੁੱਖ ਮੰਤਰੀ bhagwant mann ਸਾਹਿਬ ਦੇ ਸਾਹਮਣੇ ਇੱਕ ਬੰਦਾ ਉਹ ਖੜ੍ਹਾ ਹੋ ਕੇ ਕਹਿੰਦਾ ਵੀ ਮੁੱਖ ਮੰਤਰੀ ਸਾਹਿਬ, ਤੁਹਾਡਾ ਰਾਜ ਵਾਕਈ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਆ।
ਉਹ ਜਿਹੜਾ ਮਹਾਰਾਜਾ ਰਣਜੀਤ ਸਿੰਘ ਆ ਨਾ, ਮੈਂ ਕਹਿੰਦਾ ਇਹਨਾਂ ਦੇ ਮੂੰਹਾਂ ਤੋਂ ਤੇ ਉਹ ਸ਼ਬਦ ਕਹਿਣਾ ਵੀ ਨਹੀਂ ਫੱਬਦਾ।
ਮੈਂ ਕਹਿੰਦਾ ਚਲੋ bhagwant mann ਤੁਰੇ, ਅਸੀਂ ਵੀ ਨਾਲ ਚੱਲਾਂਗੇ। ਕਰੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕਰੀਏ, ਆਪਾਂ ਵੀ ਹਿਮਾਚਲ ਨੂੰ ਆਪਣੇ ਨਾਲ ਰਲਾਈਏ, ਚੰਡੀਗੜ੍ਹ ਨੂੰ ਨਾਲ ਰਲਾਈਏ, ਜਿਹੜਾ ਹਰਿਆਣਾ ਤੋੜਿਆ ਉਹਨੂੰ ਨਾਲ ਰਲਾਈਏ। ਦਿੱਲੀ ਤੱਕ ਸਾਡੇ ਝੰਡੇ ਝੂਲਦੇ ਸੀ, ਕਾਬਲ ਕੰਧਾਰ ਦੀਆਂ ਕੰਧਾਂ ਜਿੱਤੀਆਂ ਅਸੀਂ, ਅਸੀਂ ਲੇਹ ਲਦਾਖ ਨੂੰ ਫਤਿਹ ਕੀਤਾ। bhagwant mann ਚੱਲ ਅੱਗੇ ਅੱਗੇ ਚੱਲ, ਪੰਥ ਪਿੱਛੇ ਆਊਗਾ, ਹੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੱਲ, ਅਸੀਂ ਤੇਰੇ ਨਾਲ ਆ। ਦੀਪ ਸਿੱਧੂ ਕਹਿ ਗਿਆ ਸੀ ਬੇਅੰਤੇ ਬੁੱਚੜ ਵਾਲੇ ਕੰਮ ਕਰੂਗਾ ਤੇ ਉਹ ਕਰਕੇ ਵਿਖਾਤੇ ਨੇ। ਇਹਨੇ ਪਹਿਲਾਂ ਗੱਲ ਕਰਦਾ ਸੀ ਨਾ ਵੀ ਮੈਂ ਇਨਸਾਫ ਦਵਾਊਂਗਾ, ਮੈਨੂੰ ਦਵਾਓ। ਇਹਨਾਂ ਦੀਆਂ ਪ੍ਰੈਸ ਕਾਨਫਰੰਸਾਂ, ਇੱਥੋਂ ਤੱਕ ਕੇਜਰੀਵਾਲ ਕਹਿੰਦਾ ਸੀ ਵੀ 2 ਘੰਟਿਆਂ ਦੇ ਵਿੱਚ ਬੇਅਦਬੀ ਦਾ ਇਨਸਾਫ ਮੈਂ ਦਵਾ ਦੂੰਗਾ, ਤੇ ਅੱਜ ਕੇਜਰੀਵਾਲ ਕਿੱਥੇ ਆ? ਕਿਹੜੇ ਖੂੰਜੇ ਲਾ ਕੇ ਬੈਠਾ?
ਫਿਰ ਕਿਸੇ ਹੋਰ ਵਿਰੋਧੀ ਪਾਰਟੀ ਨਾਲ ਤਾਂ ਨਹੀਂ ਜੁੜੇ? ਅਕਾਲੀਆਂ ਦਾ ਬੰਦਾ ਤਾਂ ਨਹੀਂ ਖੜਾ ਇੱਥੇ ਜਿਹੜਾ ਗੱਲ ਕਰ ਰਿਹਾ? ਉਹਨਾਂ ਕਹਿਣਾ ਵੀ ਇਹ ਤਾਂ ਵਿਰੋਧੀ ਆ।
ਬਾਦਲਾਂ ਨੂੰ ਬੜੇ ਚਿਰ ਦੀ ਮੈਂ ਉਹਨਾਂ ਦੀ ਖੁੰਬ ਠੱਪੀ ਹੋਈ ਆ। ਜਿਹੜੀ ਬਾਦਲਾਂ ਦੀ ਗੱਲ ਆ ਨਾ, ਅਸੀਂ ਆਜ਼ਾਦ ਵਿਚਰਦੇ ਆ, ਅਸੀਂ ਗੱਜ ਵੱਜ ਕੇ ਕਹਿੰਦੇ ਅਸੀਂ ਸਿੱਖ ਆ, ਤੇ ਕਾਨੂੰਨ ਸਾਨੂੰ ਕਹਿੰਦਾ ਤੁਸੀਂ ਕੇਸਾਧਾਰੀ ਹਿੰਦੂ ਆ। ਤੇ ਫਿਰ ਉਹ ਹੁਣ ਕਾਨੂੰਨ ਦੇ ਵਿੱਚ ਜਿਹੜਾ ਲਿਖਿਆ ਵਾ ਵੀ ਉਹ ਸਾਨੂੰ ਕੀ ਦਰਸਾ ਰਿਹਾ ਵੀ ਸਿੱਖ ਤੇ ਸਨਾਤਨੀ ਇੱਕੋ ਹੀ ਆ। ਵੀ ਉਹ ਕਹਿੰਦਾ ਜਾ ਕੇ ਮੈਂ ਲੰਗਰ ਲਾਉਣਾ, ਵੀ ਸਿੱਖ ਤੇ ਸਨਾਤਨੀ ਇੱਕੋ ਹੀ ਆ। ਬਾਬੇ ਨਾਨਕ ਨੇ ਨਾ ਜਨੇਊ ਪਾਇਆ, ਬਾਬੇ ਨਾਨਕ ਨੇ ਨਾ ਹਵਨ ਕੀਤੇ, ਬਾਬੇ ਨਾਨਕ ਨੇ ਨਾ ਧੋਤੀ ਤੇ ਟੋਪੀ ਪਾਈ, ਬਾਬੇ ਨਾਨਕ ਨੇ ਨਾ ਮੰਦਰਾਂ ਦੇ ਵਿੱਚ ਟੱਲ ਖੜਕਾਏ, ਨਾ ਉਹ ਜਾ ਕੇ ਪੁਜਾਰੀਆਂ ਦੇ ਕੋਲ ਉਹਨਾਂ ਟੇਵੇ ਕਢਾਏ।
ਗਿਆਨੀ ਸ਼ੇਰ ਸਿੰਘ ਹੋਰਾਂ ਨੇ ਵੀ ਤਾਂ ਜਾ ਕੇ ਪਿਆਰ ਨਾਲ ਉਹਨਾਂ ਦੇ ਨਾਲ ਮਿਲੇ ਆ, ਜਾ ਕੇ ਸੀਸ ਨਿਵਾਇਆ ਹੈ। ਜੇ ਪੰਥ ਦੇ ਐਡੇ ਐਡੇ ਪ੍ਰਚਾਰਕ ਝੁਕ ਸਕਦੇ ਆ, ਪਰ ਤੁਹਾਨੂੰ ਕੀ ਪ੍ਰੋਬਲਮ ਆ?
ਜਿਹਨਾਂ ਨੇ ਕਿਰਪਾ ਗੁਰੂ ਤੋਂ ਨਹੀਂ ਲੈ ਸਕੇ, ਵੀ ਉੱਥੇ ਜਾ ਕੇ ਕਿਰਪਾ ਮੰਗਦੇ ਫਿਰਦੇ ਆ।
ਜੋ ਤੁਸੀਂ ਹੁਣ ਗੱਲਾਂ ਕੀਤੀਆਂ ਸੋਚ ਸਮਝ ਕੇ ਕੀਤੀਆਂ, ਸਮਝਦੇ ਹੋ ਵੀ ਜਾਣੀਆਂ ਚਾਹੀਦੀਆਂ ਇਹ ਗੱਲਾਂ ਵਾਕਿਆ ਹੀ ਸੋਚ ਸਮਝ ਕੇ ਕਰਨ ਵਾਲੀਆਂ, ਤੁਹਾਨੂੰ ਕਿਸੇ ਚੀਜ਼ ਦਾ ਭੈ ਨਹੀਂ?
ਨਾ ਕਿਸੇ ਚੀਜ਼ ਦਾ ਭੈ ਨਹੀਂ।
ਦੁਨੀਆ ਦੇ ਇਤਿਹਾਸ ਦੇ ਵਿੱਚ ਇੱਕ ਅਜਿਹਾ ਪੰਨਾ ਲਿਖਿਆ ਗਿਆ ਜਿਸ ਦਾ ਕੋਈ ਸਾਨੀ ਨਹੀਂ, ਜੋ ਕਿ ਅਜਿਹਾ ਇਤਿਹਾਸ ਬਣ ਗਿਆ ਜਿਸ ਨੂੰ ਨਾ ਕੋਈ ਬਦਲ ਸਕਿਆ ਤੇ ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਉਸ ਇਤਿਹਾਸ ਵਰਗਾ ਇਤਿਹਾਸ ਸਿਰਜਣ ਦੀ ਸ਼ਾਇਦ ਕੋਈ ਹਿੰਮਤ ਰੱਖਦਾ ਹੈ। ਸੋ ਅੱਜ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਖੜੇ ਹਾਂ ਤੇ ਸਾਡੇ ਨਾਲ ਕੋਈ ਨੌਜਵਾਨ ਜੋ ਹੈਗੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਜੇਕਰ ਫਤਿਹਗੜ੍ਹ ਸਾਹਿਬ ਆਏ ਹਾਂ ਤਾਂ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਸਿਖਾਉਂਦਾ ਕੀ ਹੈ, ਫਤਿਹਗੜ੍ਹ ਸਾਹਿਬ ਆ ਕੇ ਮਿਲਦਾ ਕੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹਗੜ੍ਹ ਸਾਹਿਬ ਦਾ ਇੰਨਾ ਵੱਡਾ ਇਤਿਹਾਸ ਹੈ, ਇੰਨਾ ਮਹਾਨ ਇਤਿਹਾਸ ਹੈ, ਇਹ ਇਤਿਹਾਸ ਸਿਖਾਉਂਦਾ ਕੀ ਹੈ, ਮਿਲਦਾ ਕੀ ਹੈ ਸਿੱਖਣ ਨੂੰ ਇਸ ਇਤਿਹਾਸ ਦੇ ਵਿੱਚੋਂ? ਜੇ ਦੇਖੀਏ ਕਿ ਇੱਥੋਂ ਲੰਗਰ ਛਕਣ ਆਉਣਾ ਹੈ, ਇੱਥੇ ਮੋਟਰਸਾਈਕਲਾਂ ਦੇ ਉੱਤੇ ਤਿਆਰ ਹੋ ਕੇ ਆਉਣਾ, ਟਰੈਕਟਰਾਂ ਦੇ ਉੱਤੇ ਵੱਡੇ ਸਪੀਕਰ ਲਾ ਕੇ ਆਉਣਾ, ਆਉਣਾ ਕੀ ਹੈ, ਸਿੱਖ ਕੀ ਕੀ ਜਾਣਾ?
ਇਹ ਮਾਣਮੱਤਾ ਇਤਿਹਾਸ ਆ ਸਾਡੇ ਵਾਸਤੇ। ਅਸੀਂ ਇਹ ਇਤਿਹਾਸ ਪੜ੍ਹ ਕੇ ਫਖਰ ਮਹਿਸੂਸ ਕਰਦੇ ਹਾਂ, ਮਾਣ ਮਹਿਸੂਸ ਕਰਦੇ ਹਾਂ। ਇੱਥੇ ਮਨ ਨੀਵਾਂ ਕਰਕੇ ਤੇ ਮੱਤ ਉੱਚੀ ਲੈ ਕੇ ਜਾਣਾ ਚਾਹੀਦਾ। ਜਿਸ ਤਰ੍ਹਾਂ ਸਾਹਿਬਜ਼ਾਦੇ ਚੜ੍ਹਦੀ ਕਲਾ ਦੇ ਵਿੱਚ ਸੀ, ਉਹ ਹਾਕਮਾਂ ਦੇ ਅੱਗੇ, ਵਜ਼ੀਰ ਖਾਂ ਅੱਗੇ, ਸੁੱਚਾ ਨੰਦ ਔਰੰਗਜ਼ੇਬ ਦੀ ਕਚਹਿਰੀ ਦੇ ਵਿੱਚ ਜਿਹੜੀ ਉਹ ਕਚਹਿਰੀ ਲੱਗੀ ਸੀ, ਉੱਥੇ ਝੁਕੇ ਨਹੀਂ। ਇਹੋ ਉਹ ਧਰਤੀ ਹੈ ਜਿੱਥੇ ਵੱਡੀ ਕਚਹਿਰੀ ਲੱਗੀ ਸੀ ਤੇ ਸਾਹਿਬਜ਼ਾਦਿਆਂ ਨੇ ਸਿਰ ਨਹੀਂ ਸੀ ਝੁਕਾਏ। ਤੇ ਜਿਹੜਾ ਇੱਥੇ ਆਉਣ ਦਾ ਢੰਗ ਹੈ, ਉਹ ਜਿਹੜੇ ਵੀ ਸ਼ਹੀਦਾਂ ਦੇ ਦੁਨੀਆ ਭਰ ਦੇ ਜਿੱਥੇ ਵੀ ਸ਼ਹੀਦਾਂ ਦੇ ਸਥਾਨ ਆ, ਉੱਥੇ ਨਿਮਰਤਾ ਦੇ ਨਾਲ ਆਉਣ, ਵੀ ਸਿਰ ਝੁਕਾ ਕੇ ਹੀ ਆਉਣ, ਤੇ ਇੱਥੇ ਸਿਰ ਝੁਕਾਇਆ ਹੀ ਫੱਬਦਾ ਏ। ਜਿਹੜੇ ਟਰੈਕਟਰਾਂ ਦੇ ਡੀਜੇ ਵਜਾਉਂਦੇ ਇੱਧਰ ਉੱਧਰ ਹਰਲ ਹਰਲ ਕਰਦੇ ਫਿਰਦੇ ਆ, ਉਹਨਾਂ ਨੂੰ ਇਹ ਕੁਝ ਨਹੀਂ ਕਰਨਾ ਚਾਹੀਦਾ। ਵੀ ਜੇਕਰ ਉਹ ਆਏ ਆ ਇੱਥੇ ਦੀਵਾਨ ਦੇ ਵਿੱਚ ਬੈਠਣ, ਕੀਰਤਨ ਸੁਣਨ, ਕਥਾ ਸੁਣਨ, ਕਵੀਸ਼ਰ ਸੁਣਨ, ਵੀ ਇੱਥੇ ਆਉਣ ਦਾ ਮਕਸਦ ਤਾਂ ਪਤਾ ਲੱਗੇ ਵੀ ਮਕਸਦ ਕੀ ਆ, ਸਾਡਾ ਨਿਸ਼ਾਨਾ ਕੀ ਹੈ, ਸਾਡਾ ਮਨੋਰਥ ਕੀ ਹੈ ਇੱਥੇ ਬੈਠਣ ਦਾ, ਠੰਡੇ ਬੁਰਜ ਦੇ ਵਿੱਚ ਬੈਠਣ ਦਾ, ਉਹ ਕਥਾ ਕਹਾਣੀਆਂ ਸੁਣਨ ਦਾ। ਜਿਸ ਤਰ੍ਹਾਂ ਸਾਹਿਬਜ਼ਾਦਿਆਂ ਦੇ ਅੰਦਰ ਦ੍ਰਿੜ ਇਰਾਦੇ ਮਾਤਾ ਗੁਜਰ ਕੌਰ ਜੀ ਨੇ ਪੈਦਾ ਕੀਤੇ, ਇਸੇ ਤਰ੍ਹਾਂ ਅੱਜ ਵੀ ਮਾਤਾ ਗੁਜਰ ਕੌਰ ਜੀ ਦੀ ਉਹ ਸਿੱਖਿਆ ਨੂੰ ਅਸੀਂ ਆਪਣੇ ਹਿਰਦਿਆਂ ਦੇ ਵਿੱਚ ਵਸਾਈਏ ਵੀ ਉਹਨਾਂ ਨੇ ਕੌਮ ਵਾਸਤੇ, ਪੰਥ ਵਾਸਤੇ ਸਾਹਿਬਜ਼ਾਦਿਆਂ ਨੂੰ ਤਿਆਰ ਕੀਤਾ ਵੀ ਤੁਸੀਂ ਜਾਓ, ਹਮਰੇ ਬੰਸ ਰੀਤ ਇਮ ਆਈ, ਸੀਸ ਦੇਤ ਪਰ ਧਰਮ ਨਾ ਜਾਈ। ਵੀ ਸਾਡੇ ਬੰਸ ਦੇ ਵਿੱਚ ਇਹ ਰੀਤ ਹੈ ਵੀ ਅਸੀਂ ਸਿਰ ਤਾਂ ਦੇ ਦਿੰਨੇ ਆ, ਧਰਮ ਨਹੀਂ ਗਵਾਉਂਦੇ। ਤੇ ਬਾਕੀ ਇੱਥੋਂ ਸਿੱਖਿਆ ਇਹ ਮਿਲਦੀ ਹੈ ਵੀ ਜਿਹੜਾ ਸਿੱਖ ਹੈ, ਅਸਲ ਜਿਹੜਾ ਸਿੱਖ ਹੈ, ਉਹ ਤੇ ਨਾ ਲਾਲਚਾਂ ਦੇ ਅਧੀਨ ਹੋ ਕੇ ਧਰਮ ਛੱਡਦਾ ਏ, ਨਾ ਉਹ ਕਿਸੇ ਦੇ ਡਰ ਦੇ ਦਬਕੇ ਦੇ ਨਾਲ ਧਰਮ ਤਬਦੀਲ ਕਰਦਾ ਏ, ਤੇ ਨਾ ਉਹ ਛਲ ਦੇ ਨਾਲ, ਜਿਹੜੇ ਅੱਜ ਛਲ ਕਰਾਮਾਤਾਂ ਕਰਕੇ ਵਿਖਾਈਆਂ ਜਾਂਦੀਆਂ ਨਾ, ਸਾਈ ਪੁੱਠੇ ਸਿੱਧੇ ਭੁੜਕਦੇ ਆ, ਵੀ ਨਾ ਤੇ ਛਲ ਦੇ ਨਾਲ ਧਰਮ ਤਬਦੀਲ ਕਰਨਾ। ਇਸ ਕਰਕੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਵਾ, ਆਪਣੇ ਧਰਮ ਦੇ ਉੱਤੋਂ ਜਾਨ ਕੁਰਬਾਨ ਕਰ ਦੇਣੀ ਹੈ, ਆਪਣਾ ਆਪ ਵਾਰ ਦੇਣਾ, ਸਰੀਰ ਲਾ ਦੇਣਾ ਵਾ। ਸੋ ਇਹ ਸਾਨੂੰ ਠੰਡਾ ਬੁਰਜ ਬਹੁਤ ਕੁਝ ਸਿਖਾਉਂਦਾ ਏ। ਠੰਡੇ ਬੁਰਜ ਦੇ ਵਿੱਚ ਅੱਜ ਵੀ ਆਵਾਜ਼ ਗੂੰਜ ਰਹੀ ਹੈ ਸਾਹਿਬਜ਼ਾਦਿਆਂ ਦੀ, ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚੱਲੇ, ਸਿੱਖੀ ਕੀ ਨੀਂਹ ਹੈ ਸਰੋਂ ਪਰ ਉਠਾ ਚੱਲਨੇ, ਸਿੰਘੋਂ ਕੀ ਸਲਤਨਤ ਕਾ ਹੈ ਪੌਦਾ ਲਗਾ ਚੱਲੇ, ਗੱਦੀ ਸੇ ਤਾਜੋ ਤਖਤ ਬਸ ਅਬ ਕੌਮ ਪਾਏਗੀ, ਦੁਨੀਆ ਸੇ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏਗੀ। ਸਾਹਿਬਜ਼ਾਦਿਆਂ ਦਾ ਸੁਪਨਾ ਸੀ ਵੀ ਗੱਦੀ ਸੇ ਤਾਜੋ ਤਖਤ ਬਸ ਕੌਮ ਪਾਏਗੀ, ਵੀ ਇਹ ਤਾਜੋ ਤਖਤ ਨੂੰ ਅਸੀਂ ਪ੍ਰਾਪਤ ਕਰਨਾ ਹੈ, ਰਾਜ ਭਾਗ ਲੈਣੇ ਆ। ਉਹ ਸਾਹਿਬਜ਼ਾਦਿਆਂ ਦੀ ਆਵਾਜ਼ ਠੰਡੇ ਬੁਰਜ ਦੇ ਵਿੱਚ ਅੱਜ ਵੀ ਗੂੰਜ ਰਹੀ ਹੈ ਤੇ ਪੰਥ ਉਹਨੂੰ, ਪੰਥ ਦੇ ਨੌਜਵਾਨ ਬੱਚੇ ਬਜ਼ੁਰਗ ਸੁਣ ਕੇ ਜਾਣ ਵੀ ਇੱਥੋਂ ਆਉਣ ਦਾ ਉਹ ਮਕਸਦ ਕਲੀਅਰ ਕਰਕੇ ਜਾਣ ਵੀ ਸਾਡਾ ਮਕਸਦ ਕੀ ਹੈ, ਮਨੋਰਥ ਕੀ ਹੈ, ਕਿਹੜੇ ਨਿਸ਼ਾਨੇ ਨੂੰ ਅਸੀਂ ਸਰ ਕਰਨਾ।
ਤੁਸੀਂ ਹੁਣ ਇੱਥੇ ਆਏ ਹੋ, ਕੇਸਾਂ ਕਰਕੇ ਇੱਥੇ ਸੀਸ ਲਹਾ ਦਿੱਤੇ ਗਏ, ਕੇਸ ਨਹੀਂ ਕਤਲ ਕਰਵਾਏ, ਧਰਮ ਨਹੀਂ ਛੱਡਿਆ, ਪਰ ਆਪਣੀ ਜਾਨ ਗਵਾਤੀ। ਕਿੰਨਿਆਂ ਦੇ ਸਿਰ ਤੇ ਕੇਸ ਦੇਖਣ ਨੂੰ ਮਿਲਦੇ ਤੁਹਾਨੂੰ, ਕਿੰਨਿਆਂ ਦੇ ਸਿਰ ਤੇ ਦਸਤਾਰਾਂ?
ਵੇਖੋ ਜੀ, ਮੈਂ ਤੇ ਨਾ ਥੋੜੇ ਦਿਨ ਪਹਿਲਾਂ ਬੇਨਤੀ ਵੀ ਕੀਤੀ ਸੀ ਵੀ ਸਰਹੰਦ ਦੀ ਧਰਤੀ ਤੇ ਨਾਈ ਦੀ ਦੁਕਾਨ ਤੇ ਬਹਿ ਕੇ ਨਾ ਜਾਇਓ, ਸਰਹੰਦ ਦੀ ਧਰਤੀ ਤੇ ਜਿਹੜੀਆਂ ਬੀਬੀਆਂ ਨੇ ਬਿਊਟੀ ਪਾਰਲਰ ਤੇ ਨਾ ਬਹਿ ਕੇ ਜਾਣ, ਮੂੰਹ ਮੱਥਾ ਸਵਾਰ ਕੇ, ਮੁੱਛਾਂ ਦਾੜੀ ਕਟਾ ਕੇ, ਵਾਲਾਂ ਦੇ ਕਦੀ ਇੱਧਰ ਸੱਜੇ ਕਰਾ ਕੇ, ਕਦੀ ਖੱਬੇ ਕਰਾ ਕੇ, ਉਹ ਚੀਜ਼ਾਂ ਨਾ ਕਰੋ। ਸਾਹਿਬਜ਼ਾਦੇ ਖੁਸ਼ ਹੋਣਗੇ। ਧੰਨ ਬਾਬਾ ਜੋਰਾਵਰ ਸਿੰਘ ਤੇ ਧੰਨ ਬਾਬਾ ਫਤਿਹ ਸਿੰਘ, ਜੇਕਰ ਅਸੀਂ ਸਾਬਤ ਸੂਰਤ, ਦਾੜ੍ਹੀ, ਮੁੱਛਾਂ, ਕੇਸ, ਸੋਹਣੀ ਦਸਤਾਰ ਬੰਨ੍ਹ ਕੇ ਗੁਰੂ ਦੇ ਕੋਲ ਜਾਂਦੇ ਹਾਂ, ਸਾਹਿਬਜ਼ਾਦੇ ਭਰਾਵਾਂ ਵਾਂਗ ਮਿਲਣਗੇ, ਸ਼ਰੀਕਾਂ ਵਾਂਗ ਨਹੀਂ ਮਿਲਣਗੇ। ਸੋ ਇੱਥੇ ਆਉਣ ਦਾ ਮਕਸਦ ਆ, ਜਿਹੜੇ ਇੱਥੇ ਨੌਜਵਾਨ ਮੋਨੇ ਘੋਨੇ ਤੁਰੇ ਫਿਰਦੇ ਆ, ਉਹਨਾਂ ਦੇ ਅੰਦਰ ਵੀ ਖੂਨ ਤੇ ਕਿਤੇ ਨਾ ਕਿਤੇ ਪੰਥ ਦਾ ਹੀ ਆ, ਸਿੱਖੀ ਦਾ ਹੀ ਆ। ਤੇ ਉਹਨਾਂ ਨੂੰ ਸਾਡੀ ਇਹ ਬੇਨਤੀ ਵੀ ਹੈ, ਅਸੀਂ ਉਹਨਾਂ ਦੇ ਅੱਗੇ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਇਸ ਧਰਤੀ ਤੋਂ ਕੁਝ ਸਿੱਖ ਕੇ ਜਾਓ। ਤੁਸੀਂ ਜਿਨ੍ਹਾਂ ਨੇ ਕੇਸ ਨਹੀਂ ਰੱਖੇ ਉਹ ਕੇਸ ਰੱਖ ਕੇ ਜਾਓ, ਜਿਨ੍ਹਾਂ ਨੇ ਦਾੜ੍ਹੀਆਂ ਨਹੀਂ ਰੱਖੀਆਂ ਉਹ ਦਾੜ੍ਹੀਆਂ ਰੱਖ ਕੇ ਜਾਓ। ਤੇ ਜਿਹੜੀਆਂ ਬੀਬੀਆਂ ਬਿਊਟੀ ਪਾਰਲਰਾਂ ਤੇ ਜਾ ਕੇ ਰੋਮਾਂ ਦੀ ਬੇਅਦਬੀ ਕਰਦੀਆਂ ਨੇ, ਉਹ ਵੀ ਇੱਥੇ ਸਾਹਿਬਜ਼ਾਦਿਆਂ ਦੇ ਨਾਲ ਵਾਅਦਾ ਕਰਕੇ ਜਾਓ ਵੀ ਅਸੀਂ ਅੱਜ ਤੋਂ ਵਾਅਦਾ ਰੋਮਾਂ ਦੀ ਬੇਅਦਬੀ ਨਹੀਂ ਕਰਾਂਗੇ। ਅਸੀਂ ਅੱਜ ਤੋਂ ਵਾਅਦਾ, ਜਿਹੜੇ ਨੌਜਵਾਨ ਨੇ ਉਹ ਵਾਅਦਾ ਕਰਕੇ ਜਾਣ, ਅਸੀਂ ਕੇਸਾਂ ਦੀ ਬੇਅਦਬੀ ਨਹੀਂ ਕਰਾਂਗੇ।
ਤੁਹਾਨੂੰ ਕੀ ਲੱਗਦਾ ਵੀ ਨੌਜਵਾਨਾਂ ਦੇ ਮਨਾਂ ਵਿੱਚ ਪਿਆਰ ਹੈ ਨਹੀਂ ਜਾਂ ਫਿਰ ਭਟਕੇ ਹੋਏ ਆ? ਪਿਆਰ ਹੈਗਾ, ਉਹ ਜਜ਼ਬਾ ਹੈਗਾ, ਜਜ਼ਬਾਤ ਹੈਗੇ ਆ?
ਪਿਆਰ ਤਾਂ ਹੈ, ਜਜ਼ਬਾ ਤੇ ਹੈ, ਜਜ਼ਬਾ ਤੇ ਇਹਨਾਂ ਦੇ ਅੰਦਰ ਬਹੁਤ ਜ਼ਿਆਦਾ ਹੈ। ਜਜ਼ਬਾ ਇਹਨਾਂ ਦੇ ਅੰਦਰ ਤਖਤ ਪਲਟਣ ਵਾਲਾ, ਕਿਤੇ ਦਿੱਲੀ ਜਦੋਂ ਮੋਦੀ ਨੇ ਬਿੱਲ ਪਾਸ ਕੀਤੇ ਆ, ਉੱਥੇ ਵੀ ਤਖਤਾ ਪਲਟਣ ਵਾਲਾ ਹੀ ਜਜ਼ਬਾ ਸਾਨੂੰ ਇਹਨਾਂ ਦੇ ਅੰਦਰ ਨਜ਼ਰ ਆਇਆ। ਉੱਥੇ ਭਾਵੇਂ ਮੋਨੇ ਨੌਜਵਾਨ ਸੀ, ਜਜ਼ਬਾ ਇਹਨਾਂ ਦੇ ਅੰਦਰ ਹੈ, ਪਰ ਆਲੇ ਦੁਆਲੇ ਜਿਹੜਾ ਸਿੰਗਰਾਂ ਦਾ ਪ੍ਰਭਾਵ ਹੈ, ਆਲੇ ਦੁਆਲੇ ਦਾ ਜਿਹੜਾ ਪ੍ਰਭਾਵ ਹੈ ਉਹ ਬਹੁਤ ਜ਼ਿਆਦਾ ਹੈ। ਕਿਉਂਕਿ ਅੱਜ ਕੌਮ ਨੂੰ ਡਰ ਕਲਾਕਾਰਾਂ ਤੋਂ ਵੀ ਆ, ਸੱਭਿਆਚਾਰ ਤੇ ਜਿਹੜੇ ਕਲਾਕਾਰ ਗੰਦ ਬੋਲਦੇ ਆ ਨਾ, ਉਹਨਾਂ ਤੋਂ ਵੀ ਖਤਰਾ ਵਾ। ਜਿਹੜੇ ਬਿਊਟੀ ਪਾਰਲਰ ਬਣੇ ਨੇ ਕੌਮ ਨੂੰ ਅੱਜ ਉਹਨਾਂ ਤੋਂ ਵੀ ਖਤਰਾ, ਜਿਹੜੀਆਂ ਨਾਈਆਂ ਦੀਆਂ ਦੁਕਾਨਾਂ ਬਣੀਆਂ ਉਹਨਾਂ ਤੋਂ ਵੀ ਖਤਰਾ ਏ, ਜਿਹੜੇ ਜਥੇਦਾਰਾਂ ਨੇ ਕੌਮ ਦੀ ਬੇੜੀ ਦੇ ਵਿੱਚ ਵੱਟੇ ਪਾਏ ਉਹਨਾਂ ਤੋਂ ਵੀ ਖਤਰਾ ਵਾ, ਜਿਹੜੇ ਚਿੱਟੀਆਂ ਗੱਡੀਆਂ ਦੇ ਵਿੱਚ ਪਖੰਡੀ ਬਾਬੇ ਤੁਰੇ ਫਿਰਦੇ ਅੱਜ ਪੰਥ ਨੂੰ ਉਹਨਾਂ ਤੋਂ ਵੀ ਖਤਰਾ ਵਾ। ਇਹ ਜਿਹੜੇ ਨੌਜਵਾਨਾਂ ਦੇ ਆਲੇ ਦੁਆਲੇ ਦਾ ਜਿਹੜਾ ਪ੍ਰਭਾਵ ਹੈ ਨਾ, ਉਹ ਬਹੁਤ ਜ਼ਿਆਦਾ ਪਿਆ। ਇਸੇ ਕਰਕੇ ਪਤਿਤ ਪੁਣੇ ਵੱਲ ਤੁਰੇ ਹੋਏ ਨੇ। ਕੇਸ ਕਤਲ ਕਰਵਾ ਕੇ, ਜਿਸ ਤਰ੍ਹਾਂ ਸਿੰਗਰਾਂ ਨੇ ਕੇਸ ਕਤਲ ਕਰਵਾਏ ਹੁੰਦੇ ਨੇ, ਆਪਣਾ ਉਹ ਗਾਉਣ ਵਜਾਉਣ ਕਰਦੇ ਆ, ਤੇ ਉਸੇ ਤਰ੍ਹਾਂ ਜਿਹੜੇ ਨੌਜਵਾਨ ਉਹਨਾਂ ਦੇ ਪਿੱਛੇ ਲੱਗ ਕੇ ਵੀ ਸ਼ਾਇਦ ਆਹ ਸੂਰਤ ਬੜੀ ਸੋਹਣੀ ਆ।
ਸਿੰਗਰ ਤਾਂ ਇਹਨਾਂ ਦਿਨਾਂ 'ਚ ਧਾਰਮਿਕ ਗੀਤ ਕੱਢਦੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ। ਸਾਰੇ ਸਿੰਗਰਾਂ ਨੇ ਦੇਖਿਓ ਤੁਸੀਂ ਟਰੈਕ ਆਏ ਹੋਣਗੇ ਇਹਨਾਂ ਦਿਨਾਂ ਦੇ ਵਿੱਚ ਤਾਂ ਖਾਸ ਤੌਰ ਤੇ ਵੀ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਅਸੀਂ ਗੀਤ ਕਰ ਰਹੇ ਹਾਂ।
ਉਹ ਤਾਂ ਲੋਕ ਵਿਖਾਵਾ ਜੀ, ਸਿੰਗਰਾਂ ਦਾ ਲੋਕ ਵਿਖਾਵਾ। ਜੇ ਸੱਚਮੁੱਚ ਸਿੰਗਰਾਂ ਨੂੰ ਦਿਲ ਤੋਂ ਪਿਆਰ ਆ ਵੀ ਹਾਂ ਅਸੀਂ ਸਾਹਿਬਜ਼ਾਦਿਆਂ ਨੂੰ ਸਮਰਪਿਤ ਹਾਂ, ਤੇ ਸਾਹਿਬਜ਼ਾਦਿਆਂ ਨੂੰ ਤੇ ਸੁੱਚਾ ਨੰਦ ਕਹਿੰਦਾ ਸੀ ਤੁਸੀਂ ਝੁੱਕ ਜਾਓ, ਤੁਸੀਂ ਕੇਸ ਕਤਲ ਕਰਵਾ ਦਿਓ, ਤੁਹਾਡੀਆਂ ਜਾਨਾਂ ਬਖਸ਼ ਦੇਵਾਂਗੇ। ਇਹ ਤਾਂ ਸ਼ਹਾਦਤਾਂ ਹੀ ਕੇਸਾਂ ਦਾ ਕਰਕੇ ਹੋਈਆਂ ਸਾਰੀਆਂ। ਤੇ ਜੇਕਰ ਕੇਸ ਕਤਲ ਕਰਵਾ ਕੇ ਗਾਣੇ ਗੁਣੇ ਕੱਢਦੇ ਫਿਰਦੇ ਆ, ਤੇ ਫਿਰ ਕੀ ਉੱਥੇ ਸਾਨੂੰ ਮਾਇਨੇ ਕੀ ਵਿਖਾ ਰਿਹਾ? ਸਾਹਿਬਜ਼ਾਦੇ ਤਾਂ ਸੂਬੇ ਦਾ, ਉਹਦੇ ਸੂਬੇ ਦੀ ਕਚਹਿਰੀ ਦੇ ਵਿੱਚ ਨਹੀਂ ਹਾਰੇ। ਉਹਨਾਂ ਦਾ ਮਕਸਦ ਕੀ ਸੀ? ਕੇਸਾਂ ਦੀ ਰੱਖਿਆ ਕਰਨੀ ਆ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਚਮਕੌਰ ਦੀ ਗੜ੍ਹੀ ਛੱਡੀ, ਉੱਥੇ ਵੀ ਉਹਨਾਂ ਨੇ ਪੈਰਾਂ ਦੇ ਵਿੱਚੋਂ ਜੋੜਾ ਉਤਾਰ ਦਿੱਤਾ। ਤੇ ਜੋੜਾ ਉਤਾਰਨ ਦਾ ਮਕਸਦ ਇਹ ਸੀ ਵੀ ਮੈਦਾਨੇ ਜੰਗ ਦੇ ਵਿੱਚ ਮੇਰੇ ਸਿੰਘ ਸ਼ਹੀਦ ਹੋਏ ਨੇ, ਕਿਤੇ ਉਹਨਾਂ ਦੇ ਕੇਸਾਂ ਨੂੰ ਮੇਰੀ ਜੁੱਤੀ ਨਾ ਛੂਹ ਜਾਵੇ। ਗੁਰੂ ਪਾਤਸ਼ਾਹ ਜੀ ਦੇ ਕੇਸਾਂ ਦੇ ਨਾਲ ਅਥਾਹ ਪਿਆਰ ਕਰਦੇ ਨੇ। ਪਰ ਜਿਹੜੇ ਸਿੰਗਰਾਂ ਨੂੰ ਬੇਨਤੀ ਹੈ ਵੀ ਇਕੱਲੇ ਗਾਣੇ ਨਾ ਗਾਓ, ਜਿਨਕੇ ਦਿਨ ਮਨਾਤੇ ਉਨਕੀ ਬਾਤ ਵੀ ਮਾਨਾ ਕਰੋ। ਵੀ ਇਕੱਲੇ ਇਹ ਨਹੀਂ ਆ ਲੋਕ ਵਿਖਾਵਾ ਕਰਤਾ, ਗੀਤ ਜਿਹਾ ਛੱਡਤਾ ਸਾਲ ਬਾਅਦ ਆ ਵੀ ਹਾਂ ਸਾਡੀ ਹਾਜ਼ਰੀ ਲੱਗ ਗਈ ਆ।
ਗੁਰੂ ਦੇ ਅੱਗੇ ਹਾਜ਼ਰੀ ਤਾਂ ਹੀ ਆ ਵੀ ਜੇਕਰ ਅਸੀਂ ਸਾਬਤ ਸੂਰਤ ਹੋ ਕੇ ਗੁਰੂ ਦੇ ਨਾਲ ਵਾਅਦਾ ਕਰਦੇ ਹਾਂ ਵੀ ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਵਾਵਾਂਗੇ।
ਇਹ ਫਰਕ ਕਿੱਥੇ ਰਹਿ ਗਿਆ ਬਾਈ? ਮਾਵਾਂ ਨੇ ਮਾਤਾ ਗੁਜਰੀ ਤੋਂ ਸਬਕ ਨਹੀਂ ਲਿਆ ਜਾਂ ਬੱਚਿਆਂ ਨੇ ਸਾਹਿਬਜ਼ਾਦਿਆਂ ਦਾ ਇਤਿਹਾਸ ਨਹੀਂ ਪੜ੍ਹਿਆ? ਕਮੀ ਕਿੱਥੇ ਰਹਿ ਗਈ?
ਵੇਖੋ, ਕਮੀ ਜਿਹੜੀ ਹੈ, ਜਦੋਂ ਸਾਹਿਬਜ਼ਾਦਿਆਂ ਦਾ ਜਨਮ ਹੋਇਆ, ਉਹ ਜਿਹੜੀ ਮਾਂ ਦੀ ਕੁੱਖ ਹੈ ਨਾ, ਉਹ ਕੁੱਖ ਤਿਆਰ ਹੋਈ ਆ ਸ਼ਬਦ ਦੇ ਵਿੱਚੋਂ, ਗੁਰਬਾਣੀ ਦੇ ਵਿੱਚੋਂ, ਗੁਰ ਇਤਿਹਾਸ ਦੇ ਵਿੱਚੋਂ। ਮਾਤਾ ਗੁਜਰ ਕੌਰ ਜੀ ਸਾਰੀ ਰਾਤ ਸਾਹਿਬਜ਼ਾਦਿਆਂ ਨੂੰ ਦ੍ਰਿੜ ਇਰਾਦੇ ਕਰਵਾਉਂਦੀ ਰਹੀ। ਨਹਿ ਤੁਰਕ ਬਣੇ ਹੈ, ਨਹਿ ਧਰਮ ਤਜੇ ਹੈ, ਆਪਣੇ ਸੀਸ ਭੇਟ ਦਿਓ ਹੈ, ਜੈਸੇ ਵੱਡਿਓਂ ਨੇ ਦਿਓ ਹੈ। ਵੀ ਤੁਰਕ ਨਹੀਂ ਬਣਨਾ, ਧਰਮ ਨਹੀਂ ਛੱਡਣਾ, ਸੀਸ ਭੇਟ ਦੇ ਦਿਓ, ਜਿਸ ਤਰ੍ਹਾਂ ਤੁਹਾਡੇ ਵੱਡੇ ਦਾਦੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸੀਸ ਭੇਟ ਕੀਤਾ ਸੀ।
ਅੱਜ ਦੀ ਮਾਂ ਕੀ ਕਹਿੰਦੀ ਹੈ ਫਿਰ?
ਅੱਜ ਦੀ ਮਾਂ ਤੇ 4-4 ਵਜੇ ਤੱਕ ਕਲੱਬਾਂ ਦੇ ਵਿੱਚ ਜਾ ਰਹੀ ਹੈ। ਅੱਜ ਦੀ ਮਾਂ ਤੇ ਫੋਨ ਦੇ ਉੱਪਰ, YouTube, Facebook ਦੇ ਉੱਪਰ ਸਾਰੀ ਸਾਰੀ ਰਾਤ ਜੋ ਸੀਰੀਅਲ ਚੱਲਦੇ ਨੇ, ਟੀਵੀ ਤੇ ਚੱਲਦੇ ਨੇ, ਉਹ ਵੇਖ ਕੇ ਬਹਾਦਰ ਨਹੀਂ ਪੈਦਾ ਹੋ ਸਕਦੇ। ਮਾਂ ਦੀ ਕੁੱਖ ਹੀ ਇਸ ਤਰ੍ਹਾਂ ਦੀ ਹੈ ਵੀ ਜਿਹੜੀ ਯੋਧਿਆਂ ਨੂੰ, ਬਹਾਦਰਾਂ ਨੂੰ ਜਨਮ ਦੇ ਸਕਦੀ ਹੈ। ਤੇ ਉਹ ਮਾਂ ਨੂੰ ਕੁੱਖ ਬਾਣੀ ਪੜ੍ਹ ਕੇ, ਗੁਰ ਇਤਿਹਾਸ ਸੁਣ ਕੇ, ਵੱਡਿਆਂ ਦੀਆਂ ਕੁਰਬਾਨੀਆਂ ਸੁਣ ਕੇ ਉਹ ਮਾਂ ਦੀ ਕੁੱਖ ਦੇ ਫੇਰ ਤਿਆਰ ਹੋ ਸਕਦੀ ਤੇ ਉਹਨਾਂ ਕੁੱਖਾਂ ਦੇ ਵਿੱਚੋਂ ਬਹਾਦਰ ਤੇ ਸੂਰਮੇ ਜਨਮ ਲੈਂਦੇ ਆ।
ਹੁਣ ਅੱਜ ਜਿਹੜਾ ਪੰਥ ਦੀ ਗੱਲ ਹੈ, ਤੁਸੀਂ ਕਹਿੰਦੇ ਵੀ ਇੱਥੋਂ ਸਿਰ ਨਹੀਂ ਝੁਕਾਉਣ ਦਾ ਸਬਕ ਮਿਲਦਾ। ਅੱਜ ਤਾਂ ਹਰ ਮੋੜ ਤੇ ਡਾਂਗਾਂ ਖਾ ਰਹੇ ਨੌਜਵਾਨ, ਆਪ ਆਪਣੇ ਨਾਲ ਤਾਂ ਬਹੁਤ ਜ਼ਿਆਦਾ ਲੜ ਪੈਂਦੇ ਆ, ਭਰਾਵਾਂ ਦੇ ਵਿੱਚ ਜੰਗ ਮਾਰੂ ਹੋ ਜਾਂਦੀ ਆ, ਪਰ ਜਦੋਂ ਆਪਣੇ ਹੱਕਾਂ ਦੀ ਗੱਲ ਆਉਂਦੀ ਉੱਥੇ ਛਿੱਤਰ ਖਾ ਕੇ ਮੁੜ ਆਉਂਦੇ। ਹੁਣ ਤੁਹਾਨੂੰ ਲੱਗਦਾ ਵੀ ਸਿਰ ਚੱਕ ਕੇ ਕੋਈ ਜੀ ਸਕਦਾ ਅੱਜ ਦੇ ਟਾਈਮ 'ਚ?
ਨਹੀਂ, ਦੇਖੋ ਜੀ, ਜਿਹੜੀ ਆਪਸ ਦੇ ਵਿੱਚ ਲੜਾਈ ਹੈ ਨਾ, ਉਹ ਲੜਾਈ ਪੰਥ ਦੇ ਨੌਜਵਾਨਾਂ ਨੂੰ, ਜਥੇਦਾਰਾਂ ਨੂੰ ਨਹੀਂ ਕਰਨੀ ਚਾਹੀਦੀ। ਜਦੋਂ ਕਿਤੇ ਅਬਦਾਲੀ ਨੇ ਸਾਡੀ ਪਹਿਚਾਣ ਪੁੱਛੀ ਸੀ ਨਾ ਵੀ ਸਿੱਖਾਂ ਦੀ ਪਹਿਚਾਣ ਕੀ ਹੈ, ਤੇ ਉਹਨੇ ਸਾਡਾ ਦੁਸ਼ਮਣ ਸਾਡੀ ਪਹਿਚਾਣ ਦੱਸ ਰਿਹਾ ਏ, ਬਣੇ ਰਹੇ ਸਭ ਸਕੇ ਬਰਾਦਰ, ਇੱਕ ਦੂਸਰੇ ਕੋ ਦੇਵਤ ਆਦਰ, ਹੈ ਇਨਮੈਂ ਇਤਫਾਕ ਮਹਾਨ, ਸਿੱਖ ਸਿੱਖ ਪਰ ਵਾਰਤ ਜਾਣ। ਕਹਿੰਦੇ ਇੱਕ ਸਿੱਖ ਦੂਸਰੇ ਸਿੱਖ ਤੋਂ ਜਾਨ ਤੱਕ ਵਾਰਦਾ ਸੀ, ਇੱਕ ਸਿੱਖ ਦੂਸਰੇ ਸਿੱਖ ਦੀ ਕਦਰ ਕਰਦਾ ਸੀ। ਵੇਖੋ, ਮੈਂ ਬੇਨਤੀ ਕਰਦਾ ਵੀ ਸਾਡੀਆਂ ਪੱਗਾਂ ਵੱਖੋ ਵੱਖਰੀਆਂ ਹੋ ਸਕਦੀਆਂ ਨੇ। ਉਹ ਵੀ ਜੰਗਲਾਂ ਦੇ ਦਿਨ ਸੀ ਨਾ ਕਿਤੇ, ਕੋਈ ਪੱਗ ਸਿੱਧੀ ਬੰਨ੍ਹਦਾ ਹੋਵੇਗਾ, ਕੋਈ ਦਮਾਲਾ ਬੰਨ੍ਹਦਾ ਹੋਵੇਗਾ, ਕੋਈ ਗੋਲ ਬੰਨ੍ਹਦਾ ਹੋਵੇਗਾ, ਕਿਸੇ ਦਾ ਚੋਲਾ ਲੰਮਾ ਹੋਵੇਗਾ, ਕਿਸੇ ਦਾ ਚੋਲਾ ਉੱਚਾ ਹੋਵੇਗਾ, ਕੋਈ ਸ੍ਰੀ ਸਾਹਿਬ ਪਾਉਂਦਾ ਹੋਵੇਗਾ, ਕੋਈ ਡਾਂਗ ਸੋਟਾ, ਕੋਈ ਬਰਛੇ, ਕੁਝ ਵੀ ਹੈ, ਪਹਿਰਾਵਾ ਵੱਖੋ ਵੱਖਰਾ ਸੀ। ਸਾਡੀਆਂ ਦਸਤਾਰਾਂ ਦੇ ਰੰਗ ਵੱਖੋ ਵੱਖਰੇ ਸੀ, ਪਰ ਏਕਤਾ ਬਹੁਤ ਵੱਡੀ ਸੀ। ਸਾਡੀਆਂ ਮਿਸਲਾਂ ਦੇ ਵਿੱਚ ਇੰਨੀ ਵੱਡੀ ਏਕਤਾ ਸੀ ਵੀ ਜਦੋਂ ਬਾਹਰੀ ਹਾਕਮ ਚੜ੍ਹ ਕੇ ਆਉਂਦੇ ਸੀ ਨਾ, ਤੇ ਮਿਸਲਾਂ ਸਾਰੀਆਂ ਇਕੱਠੀਆਂ ਹੋ ਕੇ ਉਹਨਾਂ ਹਾਕਮਾਂ ਦਾ ਮੁਕਾਬਲਾ ਕਰਦੀਆਂ ਸੀ। ਇਸ ਕਰਕੇ ਦੁਸ਼ਮਣ ਸਾਡੀ ਪਹਿਚਾਣ ਦੱਸ ਰਿਹਾ ਵੀ ਸਿੱਖਾਂ ਦੀ ਪਹਿਚਾਣ ਕੀ ਆ, ਬਣੇ ਰਹੇ ਸਭ ਸਕੇ ਬਰਾਦਰ, ਇੱਕ ਦੂਸਰੇ ਕੋ ਦੇਵਤ ਆਦਰ, ਇੱਕ ਦੂਜੇ ਨੂੰ ਆਦਰ ਦਿੰਦੇ ਨੇ ਤੇ ਸਕੇ ਬਣ ਕੇ ਰਹਿੰਦੇ ਨੇ। ਹੈ ਇਨਮੈਂ ਇਤਫਾਕ ਮਹਾਨ, ਸਿੱਖ ਸਿੱਖ ਪਰ ਵਾਰਤ ਜਾਣ। ਸੋ ਉਹ ਅਸੀਂ ਮੰਨੀਏ, ਸਿੱਖ ਸਿੱਖ ਤੋਂ ਜਾਣ ਵਾਲੀ ਭਾਵਨਾ ਅਸੀਂ ਪੈਦਾ ਕਰ ਦਈਏ ਵੀ ਜਿਹੜਾ ਇੱਕ ਸਿੱਖ ਆ, ਅਸੀਂ ਉਹਦੀ ਕਦਰ ਕਰੀਏ, ਕਰਨੀ ਵੀ ਚਾਹੀਦੀ ਹੈ। ਏਕਤਾ, ਇਤਫਾਕ ਕੌਮ ਦੇ ਵਿੱਚ ਬਲ, ਸ਼ਕਤੀ, ਤਾਕਤ ਫੇਰ ਹੀ ਆ ਸਕਦੀ ਆ।
ਜਿਹੜੇ ਸਿੱਖਾਂ ਨੂੰ ਤਾਕਤ ਨਹੀਂ ਹਰਾ ਸਕੀ, ਜ਼ੁਲਮ ਨਹੀਂ ਹਰਾ ਸਕਿਆ, ਉਹਨਾਂ ਨੂੰ ਢਾਹ ਨਹੀਂ ਸਕਿਆ, ਉਹਨਾਂ ਨੂੰ ਅੱਜ ਟੀਕੇ ਨੇ ਹਰਾ ਦਿੱਤਾ। ਗੱਲਾਂ ਤਾਂ ਇਹ ਚੱਲਦੀਆਂ ਵੀ ਹੁਣ ਤਾਂ ਟੀਕਾ ਹੀ ਬਹੁਤ ਆ ਇਹਨਾਂ ਨੂੰ ਮਾਰਨ ਲਈ, ਹੋਰ ਇਹਨਾਂ ਨੂੰ ਸ਼ਸਤਰ ਨਾਲ ਕੀ ਮਾਰਨਾ।
ਬਿਲਕੁਲ ਜੀ, ਪੰਜਾਬ ਦੀ ਧਰਤੀ ਦੀ ਪੰਜਾਬ ਦੀ ਸਰਕਾਰ ਜਿਹੜੀ ਬੇਅੰਤਾ ਬੁੱਚੜ 2 ਅੱਜ ਦਾ, ਜਿਹੜਾ ਕਹਿ ਰਿਹਾ ਸੀ ਵੀ ਮੈਂ 5-7 ਦਿਨਾਂ ਦੇ ਵਿੱਚ ਨਸ਼ਾ ਬੰਦ ਕਰ ਦੂੰਗਾ, ਤੇ ਅੱਜ ਵੀ ਵੇਖ ਲਓ ਕਿਤੇ ਕੋਈ ਨਾਲੀ 'ਚ ਡਿੱਗਾ ਹੁੰਦਾ, ਕਿਸੇ ਕੋਈ ਖੇਤ ਪੱਠੇ ਵੱਢਣ ਗਿਆ ਹੁੰਦਾ ਉੱਥੇ ਡਿੱਗਾ ਹੁੰਦਾ। ਇਹ ਪੰਜਾਬ ਸਰਕਾਰ ਨੇ ਕੁਝ ਨਹੀਂ ਕਰਨਾ, ਇਹ ਸੈਂਟਰ ਦੀ ਇੱਕ ਪਾਲਿਸੀ ਆ। ਪਹਿਲਾਂ ਸਾਡੀ ਨਸਲਕੁਸ਼ੀ ਗੋਲੀ ਦੇ ਨਾਲ ਕੀਤੀ ਗਈ, ਅੱਜ ਸਾਡੀ ਨਸਲਕੁਸ਼ੀ ਗੋਲੀ ਦੇ ਨਾਲ ਨਹੀਂ ਕੀਤੀ ਜਾ ਰਹੀ, ਅੱਜ ਇੱਕ ਸਰਿੰਜ ਦੇ ਟੀਕੇ ਦੇ ਨਾਲ ਕੀਤੀ ਜਾ ਰਹੀ ਹੈ। ਤੇ ਸਾਡੇ ਨੌਜਵਾਨਾਂ ਨੂੰ ਸੁਚੇਤ ਹੋਣਾ ਚਾਹੀਦਾ ਏ ਵੀ ਅਸੀਂ ਨਸ਼ਿਆਂ ਦਾ ਤਿਆਗ ਕਰਕੇ ਗੁਰਬਾਣੀ ਦੇ ਲੜ ਲੱਗੀਏ, ਗੁਰ ਇਤਿਹਾਸ ਪੜ੍ਹੀਏ, ਚੜ੍ਹਦੀ ਕਲਾ ਦੇ ਵਿੱਚ ਰਹੀਏ। ਦੂਸਰੀ ਬੇਨਤੀ ਏ, ਜੇਕਰ ਕੋਈ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਵਰਗਾ ਜਿਹੜਾ ਨਸ਼ੇ ਛਡਾਉਣ ਇਸ ਧਰਤੀ ਤੇ ਆਉਂਦਾ ਦੁਬਈ ਤੋਂ ਚੱਲ ਕੇ, ਇਸ ਧਰਤੀ ਦਾ ਵਸਨੀਕ, ਇੱਥੋਂ ਦਾ ਜੰਮਪਲ, ਜੇਕਰ ਨਸ਼ੇ ਛਡਾਉਣ ਆਇਆ ਤੇ ਇਹਨਾਂ ਹਾਕਮਾਂ ਨੂੰ ਉਹ ਨਹੀਂ ਪਸੰਦ ਆਇਆ ਵੀ ਇਹਨੂੰ ਦਵਾ ਦਵ ਫੜੋ ਕਿ ਪੰਜਾਬ ਦੀ ਧਰਤੀ ਦੇ ਨੌਜਵਾਨ ਕਿਤੇ ਜਾਗਰੂਕ ਨਾ ਹੋ ਜਾਣ, ਕਿਤੇ ਆਪਣੇ ਕੌਮੀ ਸੰਘਰਸ਼ ਦੀ ਖਾਲਿਸਤਾਨ ਦੀ ਜੰਗ ਨਾ ਲੜਨੀ ਸ਼ੁਰੂ ਕਰ ਦੇਣ। ਇਹਨਾਂ ਨੂੰ ਡਰ ਪੈ ਗਿਆ।
ਉਹ ਕਹਿੰਦੇ ਤੁਸੀਂ ਇਹ ਮੰਗ ਕਿਉਂ ਰੱਖ ਦਿੰਦੇ ਹਮੇਸ਼ਾ ਸਾਨੂੰ ਖਾਲਿਸਤਾਨ ਚਾਹੀਦਾ, ਤੁਸੀਂ ਚੰਗੀ ਹਵਾ 'ਚ ਇੱਥੇ ਸਾਹ ਲੈ ਰਹੇ ਆ, ਖੁੱਲ੍ਹੇਆਮ ਜੀ ਰਹੇ ਆ, ਤੁਹਾਨੂੰ ਕਮੀ ਕਿਹੜੀ ਗੱਲ ਦੀ ਆ? ਫਿਰ ਤੁਸੀਂ ਉਹੀ ਗੱਲਾਂ ਕਰਨ ਲੱਗ ਜਾਂਦੇ ਹੋ ਦੇਸ਼ ਨੂੰ ਤੋੜਨ ਵਾਲੀਆਂ। ਇਹੋ ਜਿਹੇ ਸਵਾਲ ਆਉਂਦੇ ਆ।
ਦੇਖੋ ਜੀ, ਖਾਲਿਸਤਾਨ ਕਿਉਂ ਮੰਗਦਾ ਸਿੱਖ? ਸਾਡੀਆਂ ਧੀਆਂ ਭੈਣਾਂ ਨੂੰ ਨੰਗੀਆਂ ਕਰਕੇ ਸੜਕਾਂ ਤੇ ਤੋਰਿਆ, ਸਾਡੇ ਨੌਜਵਾਨਾਂ ਨੂੰ ਘਰੋਂ ਕੱਢ ਕੱਢ ਕੇ ਮਾਰਿਆ ਗਿਆ, ਸਾਡਾ ਜਾਨ ਤੋਂ ਪਿਆਰਾ ਸ਼੍ਰੀ ਅਕਾਲ ਤਖਤ ਸਾਹਿਬ ਢਾਹ ਦਿੱਤਾ, ਸਾਡੇ ਜਾਨ ਤੋਂ ਪਿਆਰੇ ਸਿੰਘ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਇਹਨਾਂ ਨੇ ਸ਼ਹੀਦ ਕਰ ਦਿੱਤਾ, ਕਿੰਨੇ ਸੂਰਮਿਆਂ ਨੂੰ ਸ਼ਹੀਦ ਕਰ ਦਿੱਤਾ। ਉਹ ਖਾਲਿਸਤਾਨ ਦੀ ਗੱਲ ਉੱਭਰ ਕੇ ਕਿੱਥੋਂ ਆਈ ਹੈ? ਪਹਿਲਾਂ 1947 ਦੇ ਵਿੱਚ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਉਹ ਨਹੀਂ ਸਾਡੇ ਨਾਲ ਪੂਰੇ ਕੀਤੇ। ਤੇ ਅੱਜ ਵੀ ਤੁਸੀਂ ਵੇਖ ਲਓ, ਅੱਜ ਨਾ ਸਾਨੂੰ ਚੰਡੀਗੜ੍ਹ ਦੇ ਰਹੇ ਨੇ, ਨਾ ਬੰਦੀ ਸਿੰਘ ਛੱਡ ਰਹੇ ਨੇ, ਤੇ ਸੌਦੇ ਸਾਧ ਵਾਲਾ ਇਹਨਾਂ ਦਾ ਜਿਹੜਾ ਜੀਜਾ ਉਹ ਤੀਜੇ ਕੁ ਦਿਨ ਬਾਹਰ ਆ ਜਾਂਦਾ। ਤੇ ਉਹ ਇਸ ਕਰਕੇ ਅਸੀਂ ਉਹ ਮੰਗ ਕਰਦੇ ਹਾਂ ਵੀ ਜਿੱਥੇ ਇੱਕ ਸਿੱਖ ਵਧੀਆ ਰਾਜ ਚਲਾ ਸਕੇ। ਮੈਂ ਕਹਿੰਦਾ ਵੀ ਅਸੀਂ ਮਹਾਰਾਜਾ ਰਣਜੀਤ ਸਿੰਘ ਸਰਕਾਰੇ ਖਾਲਸਾ ਦੀ ਗੱਲ ਕਰਦੇ ਹਾਂ, ਜਿਸ ਰਾਜ ਦੇ ਵਿੱਚ ਮੰਦਰ ਨੂੰ ਰੋੜਾ ਵੀ ਨਹੀਂ ਵੱਜਾ, ਜਿਸ ਰਾਜ ਦੇ ਵਿੱਚ ਮਸਜਿਦ ਨੂੰ ਰੋੜਾ ਨਹੀਂ ਵੱਜਾ, ਈਸਾਈਆਂ ਦੀ ਚਰਚ ਨੂੰ ਰੋੜਾ ਨਹੀਂ ਵੱਜਾ, ਅੱਜ ਤੀਜੇ ਕੁ ਦਿਨ ਗੁਰਦੁਆਰੇ ਬੇਅਦਬੀ ਹੋ ਜਾਂਦੀ ਹੈ। ਅੱਜ ਵੱਡੇ ਵੱਡੇ ਮਸਜਿਦਾਂ ਢਾਹ ਕੇ ਮੰਦਰਾਂ ਦਾ ਨਿਰਮਾਣ ਕੀਤਾ ਜਾ ਰਿਹਾ। ਸਾਡੇ ਰਾਜ ਦੇ ਵਿੱਚ ਇਸ ਤਰ੍ਹਾਂ ਨਹੀਂ ਹੋਵੇਗਾ, ਜਿੱਥੇ ਮੰਦਰ ਬਣਿਆ ਉਹਦਾ ਵੀ ਸਤਿਕਾਰ ਕੀਤਾ ਜਾਵੇਗਾ, ਮਸਜਿਦ ਬਣੀ ਉਹਦਾ ਵੀ ਸਤਿਕਾਰ ਕੀਤਾ ਜਾਵੇਗਾ, ਗੁਰਦੁਆਰਿਆਂ ਦਾ ਤੇ ਸਿੱਖ ਨੇ ਕਰਨਾ ਹੀ ਹੈ। ਸੋ ਸਾਡਾ ਰਾਜ ਬੜਾ ਪਵਿੱਤਰ ਤੇ ਪਾਕ ਹੋਵੇਗਾ, ਕੋਈ ਉਹਦੇ ਵਿੱਚ ਲੁੱਟਾਂ ਖੋਹਾਂ, ਠੱਗੀਆਂ, ਨਸ਼ਾ ਖੁੱਲ੍ਹੇ ਆਮ ਨਹੀਂ ਚੱਲੇਗਾ। ਸੋ ਉਹ ਉਸ ਰਾਜ ਦੀ ਅਸੀਂ ਗੱਲ ਕਰਦੇ ਹਾਂ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਤਾਂ ਮੁੱਖ ਮੰਤਰੀ bhagwant mann ਸਾਹਿਬ ਦੇ ਸਾਹਮਣੇ ਇੱਕ ਬੰਦਾ ਉਹ ਖੜਾ ਹੋ ਕੇ ਕਹਿੰਦਾ ਵੀ ਮੁੱਖ ਮੰਤਰੀ ਸਾਹਿਬ ਤੁਹਾਡਾ ਰਾਜ ਵਾਕਈ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਆ। ਹੁਣ ਤਾਂ ਉਹ ਕਹਿੰਦੇ ਵੀ ਲੋਕ ਵੀ ਸਿਫਤਾਂ ਕਰਦੇ ਸਾਡੀਆਂ।
ਉਹ ਤਾਂ ਕਹਿਣ ਦੀਆਂ ਗੱਲਾਂ, ਉਹ ਤਾਂ ਕਹਿਣ ਦੀਆਂ ਗੱਲਾਂ। ਮਹਾਰਾਜਾ ਰਣਜੀਤ ਸਿੰਘ ਦੇ ਤੇ ਪੈਰ ਦੀ ਜੁੱਤੀ ਵਰਗਾ ਵੀ ਨਹੀਂ ਇਹ।
ਤੁਸੀਂ ਕਹਿੰਦੇ ਉਹਦੇ ਵਰਗਾ ਰਾਜ ਆ? ਉਹਦੇ ਰਾਜ ਦੇ ਇਦਾਂ ਕੁੱਟ ਲੁੱਟ ਨਹੀਂ ਸੀ ਹੁੰਦੀ, ਉਹਦੇ ਰਾਜ ਦੇ ਵਿੱਚ ਇਸ ਤਰ੍ਹਾਂ ਨਸ਼ੇ ਨਹੀਂ ਸੀ ਚੱਲਦੇ, ਉਹਦੇ ਰਾਜ ਦੇ ਵਿੱਚ ਸਿੱਖੀ ਦੀ ਗੱਲ ਕਰਨ ਵਾਲਿਆਂ ਨੂੰ ਡਿਬਰੂਗੜ੍ਹ ਨਹੀਂ ਸੀ ਭੇਜਿਆ ਜਾਂਦਾ। ਉਹਦੇ ਕਿੰਨਾ ਵਧੀਆ ਰਾਜ ਸੀ। ਉਹ ਰਾਜ ਵਰਗੀ ਇਹ ਉਹ ਜਿਹੜਾ ਮਹਾਰਾਜਾ ਰਣਜੀਤ ਸਿੰਘ ਆ ਨਾ, ਮੈਂ ਕਹਿੰਦਾ ਇਹਨਾਂ ਦੇ ਮੂੰਹਾਂ ਤੋਂ ਤੇ ਉਹ ਸ਼ਬਦ ਕਹਿਣਾ ਵੀ ਨਹੀਂ ਫੱਬਦਾ, ਇੰਨਾ ਵਧੀਆ ਸ਼ਬਦ ਹੈ ਉਹ ਸਰਕਾਰੇ ਖਾਲਸਾ। ਮੈਂ ਕਹਿੰਦਾ ਚਲੋ bhagwant mann ਤੁਰੇ, ਅਸੀਂ ਵੀ ਨਾਲ ਚੱਲਾਂਗੇ, ਕਰੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕਰੀਏ ਆਪਾਂ ਵੀ, ਹਿਮਾਚਲ ਨੂੰ ਆਪਣੇ ਨਾਲ ਰਲਾਈਏ, ਚੰਡੀਗੜ੍ਹ ਨੂੰ ਨਾਲ ਰਲਾਈਏ, ਜਿਹੜਾ ਹਰਿਆਣਾ ਤੋੜਿਆ ਉਹਨੂੰ ਨਾਲ ਰਲਾਈਏ। ਦਿੱਲੀ ਤੱਕ ਸਾਡੇ ਝੰਡੇ ਝੂਲਦੇ ਸੀ, ਕਾਬਲ ਕੰਧਾਰ ਦੀਆਂ ਕੰਧਾਂ ਜਿੱਤੀਆਂ ਸੀ ਅਸੀਂ, ਲੇਹ ਲਦਾਖ ਨੂੰ ਫਤਿਹ ਕੀਤਾ। bhagwant mann ਚੱਲ ਅੱਗੇ ਅੱਗੇ ਚੱਲ, ਪੰਥ ਪਿੱਛੇ ਆਊਗਾ, ਹੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੱਲ, ਅਸੀਂ ਤੇਰੇ ਨਾਲ ਆ।
ਉਹ ਕਹਿੰਦੇ ਜਦੋਂ ਅਸੀਂ ਕੋਈ ਚੰਗਾ ਕੰਮ ਕਰਦੇ ਆ, ਇਹ ਤਾਂ ਵੀ ਸਾਨੂੰ ਦੂਜੇ ਪਾਸੇ ਨੂੰ ਭੰਡਣ ਲੱਗ ਜਾਂਦੇ। ਕਦੇ ਚੰਗਾ ਕਹੋਗੇ ਵੀ ਸਾਨੂੰ ਵੀ ਕੋਈ ਤਾਂ ਕੰਮ ਸਾਡੇ ਸਾਰੇ ਕੰਮਾਂ 'ਚ ਚੰਗਾ ਹੋਊਗਾ, ਕਿਸੇ ਕੰਮ ਦੀ ਸ਼ਲਾਘਾ ਕਰਦੇ ਹੋ? ਅਸੀਂ ਲੋਕਾਂ ਨੂੰ ਬਿਜਲੀ ਮੁਫਤ ਦੇ ਦਿੱਤੀ, ਅਸੀਂ ਲੋਕਾਂ ਨੂੰ ਸਫ਼ਰ ਫ੍ਰੀ ਕਰਿਆ ਹੋਇਆ, ਹੋਰ ਬੰਦਾ ਕੀ ਕਰੇ ਆਪਣੀ ਪ੍ਰਜਾ ਦੇ ਲਈ?
ਜਿਹੜੀ ਬਿਜਲੀ ਪੰਜਾਬ ਦੀ ਧਰਤੀ ਦੇ ਪਾਣੀ ਨਾਲ ਬਣ ਲਈ ਆ, ਜਿਹੜਾ ਸਾਨੂੰ ਇੱਕ ਕੁਦਰਤ ਵੱਲੋਂ ਦਿੱਤਾ ਆ ਤੋਹਫਾ ਪਾਣੀ ਆ ਪੰਜਾਬ ਦੀ ਧਰਤੀ, ਉਹ ਤੋਂ ਬਿਜਲੀ ਪੈਦਾ ਹੁੰਦੀ ਆ, ਤੇ ਉਹਦੇ ਪੈਸੇ ਲੈਣੇ ਇਹਨਾਂ ਦੇ ਕੋਲੋਂ ਤਾਂ ਬਣਦੇ ਹੀ ਨਹੀਂ। ਜੇ ਪੰਜਾਬ ਦੀ ਧਰਤੀ ਤੇ ਹਿੱਸਾ ਕਿਹਦਾ ਵਾ, ਅਸੀਂ ਮਾਣ ਦੇ ਨਾਲ ਕਹਿੰਦੇ ਅਸੀਂ ਪੰਜਾਬੀ ਆ। ਇਹਨਾਂ ਨੇ ਚੰਗਾ ਕੰਮ ਕੀਤਾ ਕਿਹੜਾ ਵਾ? ਸਭ ਤੋਂ ਵੱਡਾ ਕੰਮ ਇਹਨਾਂ ਨੇ ਨੌਜਵਾਨਾਂ ਨੂੰ, ਜਿਹੜਾ ਪਿੱਛੇ ਦੌਰ ਚੱਲਿਆ ਨਾ 2022 2023 ਦੇ ਵਿੱਚ 18 ਮਾਰਚ ਤੋਂ ਲੈ ਕੇ ਜਿੰਨਾ ਤੱਕ ਭਾਈ ਸਾਹਿਬ ਦੀ ਗ੍ਰਿਫਤਾਰੀ ਨਹੀਂ ਹੋਈ, ਇਹ ਦੀਪ ਸਿੱਧੂ ਕਹਿ ਗਿਆ ਸੀ ਬੇਅੰਤੇ ਬੁੱਚੜ ਵਾਲੇ ਕੰਮ ਕਰੂਗਾ ਤੇ ਉਹ ਕਰਕੇ ਵਿਖਾਤੇ ਨੇ। ਤੇ ਅੱਜ ਵੀ ਅੱਗੇ ਅਜੇ ਪਤਾ ਨਹੀਂ ਇਹਨੇ ਕੀ ਕੁਝ ਕਰਨਾ। ਕੀਤਾ ਕੀ ਇਹਨੇ? ਚੰਗਾ ਕੁਝ ਵੀ ਨਹੀਂ ਕੀਤਾ, ਇੱਕ ਕੰਮ ਵੀ ਇਹਨੇ ਚੰਗਾ ਨਹੀਂ ਕੀਤਾ। ਅਸੀਂ ਤੇ ਮੰਨਦੇ ਨਹੀਂ ਆ। ਇਹਨੇ ਬੰਦੀ ਸਿੰਘਾਂ ਦਾ ਕਿਤੇ ਕਹਿੰਦਾ ਹੁੰਦਾ ਸੀ, ਬੰਦੀ ਸਿੰਘ ਦੇ ਜਦੋਂ ਪਹਿਲੇ ਸਮਿਆਂ ਦੇ ਵਿੱਚ ਅੰਬ ਸਾਹਿਬ ਮੋਰਚਾ ਲੱਗਾ ਸੀ, ਉਹ ਭਾਈ ਸਾਹਿਬ ਦਾ ਨਾਮ ਮੈਨੂੰ ਵਿਸਰ ਗਿਆ, ਜੋਗਾ, ਹਾਂਜੀ ਨਹੀਂ ਉਹ ਨਹੀਂ, ਉਹਨਾਂ ਨੇ ਉੱਥੇ ਮੋਰਚਾ ਲਾਇਆ ਸੀ ਤੇ ਉਦੋਂ ਇਹ bhagwant mann ਉਹਨਾਂ ਦੇ ਕੋਲ ਹਮਾਇਤ ਕਰਨ ਆਇਆ ਵੀ ਅਸੀਂ ਬੰਦੀ ਸਿੰਘਾਂ ਦੇ ਨਾਲ ਆ। ਅੱਜ ਗੱਲ ਕਰਨ ਵਾਸਤੇ ਤਿਆਰ ਨਹੀਂ। ਇਹਨਾਂ ਨੇ ਕਿਹਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ। ਸਾਨੂੰ ਇਹ ਨਹੀਂ ਆ ਬਿਜਲੀਆਂ, ਸਾਡੀ ਲੜਾਈ ਬਿਜਲੀਆਂ ਫ੍ਰੀ ਲੈਣ ਵਾਸਤੇ ਆ, ਗਲੀਆਂ ਨਾਲੀਆਂ ਪੱਕੀਆਂ ਕਰਨ ਵਾਸਤੇ ਆ। ਕੌਮ ਦੀ ਲੜਾਈ ਤੇ ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਰੋਲ ਕੇ ਸੁੱਟਤਾ ਤੇ ਅਸੀਂ ਬਿਜਲੀ ਫ੍ਰੀ ਵੇਖ ਕੇ ਨਾਅਰੇ ਮਾਰੀ ਲਈ ਜੇ ਕਿ bhagwant mann ਜਿੰਦਾਬਾਦ। ਇਹ ਸਾਡੀ ਅਸਲ ਸੰਘਰਸ਼ ਨਹੀਂ ਆ। ਸਾਡਾ ਸੰਘਰਸ਼ ਬੰਦੀ ਸਿੰਘ ਆਜ਼ਾਦ ਕਰਵਾਉਣੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਲੈਣਾ। ਇਹਨੇ ਪਹਿਲਾਂ ਗੱਲ ਕਰਦਾ ਸੀ ਨਾ ਵੀ ਮੈਂ ਇਨਸਾਫ ਦਵਾਉਂਗਾ, ਮੈਨੂੰ ਦਵਾਓ। ਇਹਨਾਂ ਦੀਆਂ ਪ੍ਰੈਸ ਕਾਨਫਰੰਸਾਂ, ਇੱਥੋਂ ਤੱਕ ਕੇਜਰੀਵਾਲ ਕਹਿੰਦਾ ਸੀ ਵੀ 2 ਘੰਟਿਆਂ ਦੇ ਵਿੱਚ ਬੇਅਦਬੀ ਦਾ ਇਨਸਾਫ ਮੈਂ ਦਵਾ ਦੂੰਗਾ, ਤੇ ਅੱਜ ਕੇਜਰੀਵਾਲ ਕਿੱਥੇ ਆ? ਕਿਹੜੇ ਖੂੰਜੇ ਲਾ ਕੇ ਬੈਠਾ? ਅੱਜ ਤੱਕ ਕਿਤੇ ਪੁੱਛਿਆ ਨਹੀਂ ਇਹਨਾਂ ਨੇ ਵੀ ਕਿੱਥੇ ਆ ਤੁਹਾਡਾ ਗੁਰੂ ਗ੍ਰੰਥ ਸਾਹਿਬ। ਅੱਜ ਉਹ bhagwant mann ਦੇ ਰਾਜ ਦੇ ਵਿੱਚ ਹੀ ਮੇਰੇ ਹਿਸਾਬ ਨਾਲ 20-30 ਬੇਅਦਬੀਆਂ ਹੋ ਚੁੱਕੀਆਂ ਹੁਣ ਤੱਕ, ਤੇ ਕਿੱਥੇ ਆ ਹੁਣ, ਕਿੱਥੇ ਸੁੱਤੇ ਆ, ਕਿਹੜੀ ਖੂੰਜ ਆ? ਪਿੱਛੇ ਜੇ ਉਹ ਆਪਣਾ ਜਿਹੜਾ ਸੇਠੀ ਮੁੰਡਾ, ਸ਼ਾਇਦ ਪਤਾ ਨਹੀਂ ਸੇਠੀ ਆ, ਉਹਨੇ ਬੇਅਦਬੀ ਦਾ ਉਹ ਗੁਟਕਾ ਸਾਹਿਬ ਜਿਹਨੇ ਪਾੜ ਕੇ ਸੁੱਟਿਆ ਉਹਦੇ ਘਰ ਦੇ ਵਿੱਚ, ਉਹਨੇ ਵੀਡੀਓ ਰਾਹੀਂ ਉਹ ਗੁਟਕਾ ਸਾਹਿਬ ਫੜਿਆ ਤੇ ਇਹਨਾਂ ਨੇ ਉਹਨੂੰ ਤੀਜੇ ਦਿਨ ਉਹਨੂੰ ਜੇਲ੍ਹ ਚੋਂ ਬਾਹਰ ਕੱਢ ਦਿੱਤਾ। ਤੀਜੇ ਦਿਨ ਗੁਟਕਾ ਸਾਹਿਬ ਪਾੜਿਆ, ਤੀਜੇ ਦਿਨ ਬਾਹਰ ਕੱਢ ਦਿੱਤਾ। ਕਿਹੜੇ ਇਨਸਾਫ ਦੀਆਂ ਗੱਲਾਂ ਕਰਦੇ ਆ? ਕਿੱਥੇ ਤੁਰੇ ਫਿਰਦੇ ਆ ਅਸੀਂ?
ਤੁਸੀਂ ਫਿਰ ਕਿਸੇ ਹੋਰ ਵਿਰੋਧੀ ਪਾਰਟੀ ਨਾਲ ਤਾਂ ਨਹੀਂ ਜੁੜੇ? ਅਕਾਲੀਆਂ ਦਾ ਬੰਦਾ ਤਾਂ ਨਹੀਂ ਖੜਾ ਇੱਥੇ ਜਿਹੜਾ ਗੱਲ ਕਰ ਰਿਹਾ? ਉਹਨਾਂ ਕਹਿਣਾ ਵੀ ਇਹ ਤਾਂ ਵਿਰੋਧੀ ਆ।
ਬਾਦਲਾਂ ਨੂੰ ਬੜੇ ਚਿਰ ਦੀ ਮੈਂ ਉਹਨਾਂ ਦੀ ਖੁੰਬ ਠੱਪੀ ਹੋਈ ਆ। ਜਿਹੜੀ ਬਾਦਲਾਂ ਦੀ ਗੱਲ ਆ ਨਾ, ਅਸੀਂ ਆਜ਼ਾਦ ਵਿਚਰਦੇ ਆ, ਕਿਸੇ ਪਾਰਟੀ ਨਾਲ ਸਾਡਾ ਸੰਬੰਧ ਨਹੀਂ। ਸਾਡਾ ਇੱਕੋ ਇੱਕ ਪਾਰਟੀ ਦੇ ਨਾਲ ਸੰਬੰਧ ਸੀ, ਗੱਜ ਵੱਜ ਕੇ ਖੜੇ ਸਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ, ਤੇ ਅੱਜ ਤੱਕ ਖੜੇ ਆ ਤੇ ਜਿੰਨਾ ਚਿਰ ਸਾਹ ਵਾ ਖੜੇ ਰਵਾਂਗੇ। ਇਹ ਉਹਨਾਂ ਦੇ ਨਾਲ ਵਾਅਦੇ ਕੀਤੇ ਹੋਏ ਆ। ਇਸ ਕਰਕੇ ਅਸੀਂ ਅਕਾਲੀ ਦਲ ਨੇ 2015 ਤੋਂ ਲੈ ਕੇ ਕਿਤੇ ਸੌਦੇ ਸਾਧ ਨੂੰ ਮਾਫੀਆਂ ਦਿੱਤੀਆਂ, ਬੇਅਦਬੀ ਕਰਨ ਵਾਲਿਆਂ ਦੇ ਨਾਲ ਖੜੇ। ਸੌਦੇ ਸਾਧ ਦੀ ਫਿਲਮ ਆਈ, ਇਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਪੈਸੇ ਲੈ ਕੇ ਪ੍ਰਮੋਸ਼ਨ ਕੀਤੀ। ਅਸੀਂ ਕਿਸੇ ਧੜੇ ਦੇ ਆਦਮੀ ਨਹੀਂ, ਅਸੀਂ ਤਾਂ ਬਾਬੇ ਨਾਨਕ ਦਾ ਪ੍ਰਚਾਰ ਕਰਨ ਆਏ ਹਾਂ ਤੇ ਗੱਜ ਵੱਜ ਕੇ ਕਰਾਂਗੇ। ਕਿਸੇ ਧੜੇ ਦੇ ਨਾਲ ਨਾ ਪਹਿਲਾਂ ਖੜੇ ਸੀ, ਨਾ ਅੱਜ ਤੱਕ ਖੜਾਂਗੇ। ਤੇ ਮਹਾਰਾਜ ਦੇ ਅੱਗੇ ਅਰਦਾਸ ਆ, ਧੰਨ ਬਾਬਾ ਜੋਰਾਵਰ ਸਿੰਘ ਤੇ ਧੰਨ ਬਾਬਾ ਫਤਿਹ ਸਿੰਘ ਦੇ ਅੱਗੇ, ਤੇ ਅੱਗੇ ਵੀ ਕਿਤੇ ਇਹ ਜਿਹੜਾ ਸਿਰ ਹੈ ਇਹ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਕਿਸੇ ਹੋਰ ਪਾਰਟੀ ਦੇ ਅੱਗੇ ਨਹੀਂ ਝੁਕੇਗਾ।
ਤੁਸੀਂ ਹੁਣ ਸਾਰਿਆਂ ਨੂੰ ਭੰਡਤਾ, ਮੁੱਖ ਮੰਤਰੀ ਉਹ ਕਹਿੰਦੇ ਵੀ ਇਹ ਚੁਣਿਆ ਹੋਇਆ ਨੁਮਾਇੰਦਾ, ਤੁਸੀਂ ਉਹਨੂੰ ਵੀ ਭੰਡੀ ਜਾਂਦੇ ਹੋ ਹੈਂ, ਤੇ ਦੂਜੇ ਪਾਸੇ ਜਿਹੜੀ ਸੈਂਟਰ ਕੇਂਦਰ ਦੀ ਸਰਕਾਰ ਆ ਉਹਨਾਂ ਨੂੰ ਵੀ ਤੁਸੀਂ ਭੰਡੀ ਤੁਰੀ ਜਾਂਦੇ ਹੋ, ਵੀ ਤੁਹਾਨੂੰ ਕਾਨੂੰਨ ਦੇ ਉੱਤੇ ਕੋਈ ਵਿਸ਼ਵਾਸ ਨਹੀਂ ਹੈਗਾ, ਤੁਹਾਨੂੰ ਭਾਰਤ ਦੇ ਜਿਹੜੇ ਕਨਸਟੀਟਿਊਸ਼ਨ ਆ ਉਹਦੇ ਉੱਤੇ ਕੋਈ ਭਰੋਸਾ ਹੀ ਹੈ ਨਹੀਂ, ਤੁਸੀਂ ਹਰੇਕ ਨੂੰ ਜੋ ਹੈਗਾ ਮੂੰਹ ਵਿੱਚ ਪਾਈ ਤੁਰੀ ਜਾਂਦੇ ਹੋ।
ਜਿਹੜਾ ਕਾਨੂੰਨ ਸਾਨੂੰ ਕੇਸਾਧਾਰੀ ਹਿੰਦੂ ਕਹਿੰਦਾ ਕਿ ਇਹ ਕੇਸਾਧਾਰੀ ਹਿੰਦੂ ਹੈ, ਮੈਂ ਇੱਥੇ ਜਿੰਨੇ ਨੌਜਵਾਨ ਖਲੋਤੇ ਸੁਣ ਰਹੇ ਆ, ਮੈਂ ਕਿਸੇ ਨੂੰ ਪੁੱਛਦਾ ਆਪਾਂ ਹਿੰਦੂ ਆ? ਅਸੀਂ ਗੱਜ ਵੱਜ ਕੇ ਕਹਿੰਦੇ ਅਸੀਂ ਸਿੱਖ ਆ, ਤੇ ਕਾਨੂੰਨ ਸਾਨੂੰ ਕਹਿੰਦਾ ਤੁਸੀਂ ਕੇਸਾਧਾਰੀ ਹਿੰਦੂ ਆ। ਤੇ ਫਿਰ ਉਹ ਹੁਣ ਕਾਨੂੰਨ ਦੇ ਵਿੱਚ ਜਿਹੜਾ ਲਿਖਿਆ ਵਾ ਵੀ ਉਹ ਸਾਨੂੰ ਕੀ ਦਰਸਾ ਰਿਹਾ ਵੀ ਸਿੱਖ ਤੇ ਸਨਾਤਨੀ ਇੱਕੋ ਹੀ ਆ। ਜਿਸ ਤਰ੍ਹਾਂ ਉਹ ਹਰਜੀਤ ਸਿੰਘ ਬਰਾਂ ਠੀਕਰੇਵਾਲ ਵਾਲਾ ਤੁਰਿਆ ਫਿਰਦਾ ਵੀ ਮੈਂ ਜਾ ਕੇ ਉੱਥੇ ਲੰਗਰ ਲਾਉਣਾ ਆ ਰਸੂਲਪੁਰ ਆ ਨਾ, ਵੀ ਉਹ ਕਹਿੰਦਾ ਜਾ ਕੇ ਮੈਂ ਲੰਗਰ ਲਾਉਣਾ, ਵੀ ਸਿੱਖ ਤੇ ਸਨਾਤਨੀ ਇੱਕੋ ਹੀ ਆ। ਬਾਬੇ ਨਾਨਕ ਨੇ ਨਾ ਜਨੇਊ ਪਾਇਆ, ਬਾਬੇ ਨਾਨਕ ਨੇ ਨਾ ਹਵਨ ਕੀਤੇ, ਬਾਬੇ ਨਾਨਕ ਨੇ ਨਾ ਧੋਤੀ ਤੇ ਟੋਪੀ ਪਾਈ, ਬਾਬੇ ਨਾਨਕ ਨੇ ਨਾ ਮੰਦਰਾਂ ਦੇ ਵਿੱਚ ਟੱਲ ਖੜਕਾਏ, ਨਾ ਉਹ ਜਾ ਕੇ ਪੁਜਾਰੀਆਂ ਦੇ ਕੋਲ ਉਹਨਾਂ ਟੇਵੇ ਕਢਾਏ, ਉਹਨਾਂ ਨੇ ਨਾਨਕ ਨਿਰਮਲ ਪੰਥ ਚਲਾਇਆ।
ਪਰ ਉਹ ਹੁਣ ਇਹ ਵੀ ਸਵਾਲ ਕਰਨਗੇ ਨਾ ਲੋਕ ਵੀ ਗਿਆਨੀ ਸ਼ੇਰ ਸਿੰਘ ਹੋਰਾਂ ਨੇ ਵੀ ਤਾਂ ਜਾ ਕੇ ਪਿਆਰ ਨਾਲ ਉਹਨਾਂ ਦੇ ਨਾਲ ਮਿਲੇ ਆ, ਜਾ ਕੇ ਸੀਸ ਨਿਭਾਇਆ ਹੈ। ਜੇ ਪੰਥ ਦੇ ਐਡੇ ਐਡੇ ਪ੍ਰਚਾਰਕ ਝੁਕ ਸਕਦੇ ਆ, ਪਰ ਤੁਹਾਨੂੰ ਕੀ ਪ੍ਰੋਬਲਮ ਆ? ਤੁਸੀਂ ਕਾਹਤੇ ਨਹੀਂ ਇੱਕ ਹੁੰਦੇ? ਹਿੰਦੂ ਸਿੱਖ ਨੌ ਮਾਸ ਦਾ ਰਿਸ਼ਤਾ ਹੈ।
ਉਹ ਪਤਾ ਕਿਹੜੇ ਦਿਨ ਗਏ ਆ? ਜਿਸ ਦਿਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਸੀ, ਉਸ ਦਿਨ ਤੇ ਉਹ ਜਿਹੜਾ ਬਾਬਾ ਪ੍ਰੇਮਾਨੰਦ ਹੈ ਉਹਨਾਂ ਨੂੰ ਉੱਥੇ ਜਾਣਾ ਚਾਹੀਦਾ ਸੀ ਦਿੱਲੀ ਦੀ ਧਰਤੀ ਤੇ, ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਅਸੀਸ ਲੱਦਾ ਸੀ। ਉੱਥੇ ਜਾ ਕੇ ਬਾਬਾ ਪ੍ਰੇਮਾਨੰਦ ਨੱਕ ਰੜਦਾ ਵੀ ਤੁਹਾਡੀ ਖਾਤਰ ਅੱਜ ਸਾਡੇ ਮੰਦਰਾਂ ਦੇ ਵਿੱਚ ਟੱਲ ਖੜਕ ਰਹੇ ਆ, ਤੁਹਾਡੀ ਖਾਤਰ। ਉਹਨਾਂ ਨੂੰ ਆਉਣਾ ਚਾਹੀਦਾ ਸੀ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹਾਦਤ ਦਾ ਦਿਨ ਹੈ ਤੇ ਅਸੀਂ ਜਾ ਕੇ ਉੱਥੇ ਨੱਕ ਰਗੜਦੇ ਫਿਰਦੇ ਆ। ਇਹ ਮੈਂ ਇਹਨੂੰ ਸਮਝਾਂਗਾ ਵੀ ਜਿਹਨਾਂ ਨੇ ਕਿਰਪਾ ਗੁਰੂ ਤੋਂ ਨਹੀਂ ਲੈ ਸਕੇ, ਵੀ ਉੱਥੇ ਜਾ ਕੇ ਕਿਰਪਾ ਮੰਗਦੇ ਫਿਰਦੇ ਆ ਵੀ ਮੈਂ ਬਾਹਰੋਂ ਚੱਲ ਕੇ ਆਇਆ, ਸਿੱਧਾ ਤੁਹਾਡੇ ਕੋਲ ਹੀ ਚੱਲ ਕੇ ਆਇਆ। ਇੱਕ ਪਾਸੇ ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਨੇ, ਸਿਰ ਤੇ ਤਲਵਾਰਾਂ ਰੱਖੀਆਂ ਅਗਲਿਆਂ ਨੇ, ਵਜ਼ੀਰ ਖਾਂ ਵਰਗਿਆਂ ਨੇ, ਸੁੱਚਾ ਨੰਦ ਵਰਗਿਆਂ, ਤੇ ਸਾਹਿਬਜ਼ਾਦਿਆਂ ਨੂੰ ਕਹਿੰਦੇ ਸਲਾਮ ਕਰ ਦੋ, ਕਹਿੰਦੇ ਸਲਾਮ ਸਲਾਮ ਤਾਂ ਅਕਾਲ ਪੁਰਖ ਅੱਗੇ ਕੀਤੀ ਆ ਪਹਿਲਾਂ ਹੀ, ਤੇ ਜੇ ਹੁਣ ਨਹੀਂ ਸਲਾਮ ਕਰਨੀ ਕਦੀ ਵੀ। ਸੋ ਉਹ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਰਹੇ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਤੋਂ ਇਲਾਵਾ ਕਿਸੇ ਦੇ ਅੱਗੇ, ਉਹ ਜੜਾਧਾਰੀ ਸਾਧੂ ਹੈ ਤੇ ਅਸੀਂ ਕਿਸੇ ਦੇ ਅੱਗੇ ਸਿਰ ਨਹੀਂ ਝੁਕਾਉਂਦੇ, ਗੁਰੂ ਤੋਂ ਇਲਾਵਾ ਨਹੀਂ ਝੁਕਾਉਣਾ ਚਾਹੀਦਾ। ਸਿੱਖ ਵਾਸਤੇ ਸਾਧੂ, ਸਿੱਖ ਵਾਸਤੇ ਸੰਤ, ਸਿੱਖ ਵਾਸਤੇ ਫਕੀਰ, ਸਿੱਖ ਵਾਸਤੇ ਰੱਬ ਗੁਰੂ ਗ੍ਰੰਥ ਸਾਹਿਬ।
ਬਾਈ ਕਿਵੇਂ ਦੇਖਦੇ ਹੋ ਤੁਸੀਂ ਹੁਣ? ਚਲੋ ਸਿਰ ਤੇ ਦਸਤਾਰ ਬੰਨੀ ਹੋਈ ਹੈ ਪਰ ਦਾੜੀ ਕਟਾਈ ਹੋਈ ਹੈ, ਇਹਨਾਂ ਨੇ ਕਿਹਾ ਵੀ ਕਲਾਕਾਰਾਂ ਦਾ ਪ੍ਰਭਾਵ, ਕਿਹੜੀ ਚੀਜ਼ ਹੈ ਜਿਹੜੀ ਨੌਜਵਾਨੀ ਨੂੰ, ਹੁਣ ਤੁਸੀਂ ਆਪਣੇ ਅੰਦਰੋਂ ਅਹਿਸਾਸ ਕਰਕੇ ਦੱਸਿਓ ਵੀ ਕਿਹੜੀ ਚੀਜ਼ ਆਉਣ ਨਹੀਂ ਦਿੰਦੀ ਪੂਰੇ ਸਰੂਪ 'ਚ?
ਨਹੀਂ, ਨਸ਼ਾ ਹੀ ਹੈ ਜੀ ਥੋੜਾ ਜਿਹਾ ਜ਼ਿਆਦਾ। ਹੁਣ ਪੰਜਾਬ 'ਚ ਨਸ਼ਾ ਵਧਿਆ ਹੋਇਆ, ਉਹਦੇ ਕਰਕੇ ਜਿਹੜੀ ਸਿੱਖ ਨੌਜਵਾਨ ਪੀੜ੍ਹੀ ਆ ਸਾਰੀ ਜਾਂ ਤਾਂ ਬਾਹਰ ਨੂੰ ਆ ਜਾਂ ਨਸ਼ੇ ਵੱਲ ਆ। ਤੇ ਹੁਣ ਸਾਨੂੰ ਵੀ ਥੋੜਾ ਜਿਹਾ ਐ ਹੋਇਆ ਵੀ ਹੁਣ ਸਾਨੂੰ ਕੁਝ ਗੱਲਾਂ ਨੇ ਸਿੱਖੀ ਨਾਲ ਜੋੜਿਆ ਬਹੁਤ ਜ਼ਿਆਦਾ, ਇਸੇ ਕਰਕੇ ਅਸੀਂ ਹੁਣ ਦੁਬਾਰਾ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਨ ਲੱਗੇ ਆ ਬਹੁਤ ਜ਼ਿਆਦਾ। ਅਸੀਂ ਨੇ ਵੀ ਬਹੁਤ ਕੁਝ ਕੀਤਾ ਜ਼ਿੰਦਗੀ ਦੇ ਵਿੱਚ, ਪਰ ਪਰਮਾਤਮਾ ਅੱਗੇ ਮਿਹਰ ਆ ਵੀ ਦੁਬਾਰੇ ਸਾਨੂੰ ਇਸੇ ਰਸਤੇ ਤੇ ਲੈ ਕੇ ਆਇਆ।
ਜੇ ਤੁਸੀਂ ਆਪ ਅਹਿਸਾਸ ਕਰਦੇ ਬੜਾ ਕੁਝ ਕੀਤਾ, ਹੁਣ ਪਰਤਣ ਦੀ ਕੋਸ਼ਿਸ਼ ਕਰ ਰਹੇ ਆ, ਕਿਹੜੀਆਂ ਚੀਜ਼ਾਂ ਦਾ ਪ੍ਰਭਾਵ ਪੈ ਰਿਹਾ ਨੌਜਵਾਨਾਂ ਦੇ ਉੱਤੇ, ਕਿਉਂ ਸਿੱਖੀ ਤੋਂ ਦੂਰ ਹੋ ਰਹੇ ਆ? ਤੁਸੀਂ ਆਪ ਇਸ ਰਾਹ ਤੋਂ ਤੁਰ ਕੇ ਹਟੇ ਹੋ, ਤੁਹਾਨੂੰ ਪਤਾ ਹੋਊਗਾ ਜ਼ਿਆਦਾ ਵੀ ਕਿਹੜੀਆਂ ਗੱਲਾਂ ਨੌਜਵਾਨਾਂ ਨੂੰ ਇਸ ਪਾਸੇ ਖਿੱਚ ਰਹੀਆਂ।
ਉਹ ਐਦਾਂ ਜੀ ਬਸ ਥੋੜਾ ਜਿਹਾ ਜਦੋਂ ਬੱਚਾ ਨੌਜਵਾਨ, ਜਿਵੇਂ ਹੁਣ ਮੈਂ ਪੀੜ੍ਹੀ ਚੋਂ ਨਿਕਲਿਆ ਤੇ ਨਸ਼ੇ ਤੇ ਥੋੜਾ ਜਿਹਾ ਮਹਿਫਲ ਲਾ ਲਓ, ਨਾਲ ਜੋ ਬਹਿੰਦੇ ਨੇ ਇੱਕ ਦੂਜੇ ਦੇ ਨਾਲ, ਤੇ ਨਸ਼ੇ ਦੇ ਨਾਲ ਥੋੜਾ ਜਿਹਾ ਆਦੀ ਹੋ ਕੇ ਸਵਾਦ ਚੜਦਾ ਚੜਦਾ ਜ਼ਿਆਦਾ ਨਸ਼ੇ 'ਚ ਡਿੱਗ ਜਾਂਦਾ ਬੰਦਾ। ਉਹਦੇ ਵਿੱਚੋਂ ਇਹੋ ਜਿਹੀ ਦਲਦਲ ਹੈ ਜਿਹੜੀ ਨਿਕਲਣਾ ਸਰਕਾਰਾਂ ਦਾ ਵੀ ਕੁਛ ਹੱਥ ਲਾ ਲਓ ਤੇ ਕੁਛ ਆਪਣਾ ਵੀ ਲੋਕਾਂ ਪ੍ਰਤੀ ਫਰਜ਼ ਬਣਦਾ ਇਹ ਚੀਜ਼ ਦਾ।
ਤੁਹਾਨੂੰ ਕੀ ਲੱਗਦਾ ਵੀ ਜੇ ਤੁਹਾਨੂੰ ਕਿਸੇ ਨੇ ਦੱਸਿਆ ਹੁੰਦਾ ਜਾਂ ਸਮਝਾਇਆ ਹੁੰਦਾ, ਕਮੀ ਕਿੱਥੇ ਰਹਿ ਗਈ? ਤੁਹਾਡੇ ਮਾਪੇ ਨਹੀਂ ਤੁਹਾਨੂੰ ਸਮਝਾ ਸਕੇ ਜਾਂ ਪ੍ਰਚਾਰ ਉੱਦਾਂ ਦਾ ਨਹੀਂ ਹੋਇਆ, ਕਮੀ ਕਿੱਥੇ ਰਹਿ ਗਈ ਕਿ ਤੁਸੀਂ ਉਹ ਟਾਈਮਾਂ 'ਚ ਨਹੀਂ ਜੁੜ ਸਕੇ ਜਦੋਂ ਤੁਹਾਨੂੰ ਜੁੜ ਜਾਣਾ ਚਾਹੀਦਾ ਸੀ?
ਬਸ thank you.
ਕੀ ਲੱਗਦਾ ਹੁਣ ਵੀਰ ਹੋਰਾਂ ਨੇ ਚਲੋ ਆਪਣੇ ਮਨ ਦੀ ਗੱਲ ਦੱਸੀ ਆ ਵੀ ਕਿੱਥੇ ਕਮੀ ਰਹਿ ਗਈ, ਹੁਣ ਤੁਸੀਂ ਇਹਨਾਂ ਦੇ ਜਜ਼ਬਾਤ ਵੀ ਸੁਣੇ ਵੀ ਕਿੱਥੇ ਕਮੀ ਰਹਿ ਗਈ ਹੋਊਗੀ ਵੀ ਨੌਜਵਾਨ ਆਉਣਾ ਚਾਹੁੰਦੇ ਆ ਪਰ ਆ ਨਹੀਂ ਪਾ ਰਹੇ।
ਘਰ ਦੇ ਵਿੱਚ ਨਾ ਇੱਕ ਬਾਪੂ ਦਾ ਫਰਜ਼ ਹੁੰਦਾ ਵੀ ਉਹਨੇ ਪੁੱਤ ਨੂੰ ਵਰਜਣਾ ਰੋਕਣਾ ਵਾ, ਬਾਪੂ ਦਾ ਜਿਹੜਾ ਫਰਜ਼ ਹੈ, ਤੇ ਸਰਕਾਰਾਂ ਸਾਡੇ ਬਾਪੂ ਵਾਲਾ ਫਰਜ਼ ਨਿਭਾਉਣ। ਨੌਜਵਾਨਾਂ ਜਿਹੜੀ ਚੀਜ਼ ਤੇ ਹੁਣ ਇਹਨਾਂ ਨੂੰ ਪਤਾ ਵੀ ਜਿਹੜੇ ਹਥਿਆਰ ਆ ਉਹ ਨੌਜਵਾਨਾਂ ਵਾਸਤੇ ਮਾੜੇ ਆ, ਇਹਨਾਂ ਨੇ ਪਾਬੰਦੀ ਲਾਤੀ ਹਥਿਆਰਾਂ ਤੇ, ਤੇ ਇਹਨਾਂ ਨੂੰ ਇਹ ਨਹੀਂ ਦਿੱਤਾ ਨੌਜਵਾਨਾਂ ਵਾਸਤੇ ਨਸ਼ਾ ਮਾੜਾ ਵਾ ਤੇ ਉਹਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਆ। ਜਦੋਂ ਨੌਜਵਾਨਾਂ ਤੱਕ ਜਿਹੜੀ ਚੀਜ਼ ਪਹੁੰਚੇ ਹੀ ਨਾ ਤੇ ਉਹ ਨੌਜਵਾਨ ਕਰਨਗੇ ਕਿਸ ਤਰ੍ਹਾਂ? ਜੇਕਰ ਹਥਿਆਰ ਨਹੀਂ ਪਹੁੰਚ ਰਹੇ ਤੇ ਉਹਦਾ ਗਲਤ ਵੀ ਯੂਜ਼ ਨਹੀਂ ਹੋ ਰਿਹਾ, ਕੰਟਰੋਲ ਹੈ। ਜੇਕਰ ਨਸ਼ਾ ਨੌਜਵਾਨਾਂ ਤੱਕ ਨਹੀਂ ਪਹੁੰਚੇਗਾ ਉਹਦਾ ਕੰਟਰੋਲ ਹੋਵੇਗਾ। ਇਹੋ ਚੱਕਰ ਆ ਨਾ, ਇਹ ਸਰਕਾਰਾਂ ਆਪਣੇ ਫਰਜ਼ ਤੋਂ ਭੁੱਲੀਆਂ ਵਾ।
ਸਰਕਾਰਾਂ ਕਹਿੰਦੀਆਂ ਅਸੀਂ ਆਪਣੇ ਫਰਜ਼ ਨਿਭਾ ਰਹੇ ਹਾਂ, ਜਿਹੜਾ ਗਲਤ ਕੰਮ ਕਰ ਰਿਹਾ ਠਾਹ ਠਾਹ ਐਨਕਾਊਂਟਰ ਹੋ ਤਾਂ ਰਹੇ ਆ, ਹੁਣ ਅਸੀਂ ਛੱਡਣਾ ਕੋਈ ਨਹੀਂ। ਜੇ ਇੱਥੇ ਤੁਸੀਂ ਲੁੱਟ ਖੋਹ ਕੀਤੀ ਆ ਤਾਂ ਭੁੱਲ ਜਾਓ ਵੀ ਅਗਲਾ ਚੌਂਕ ਪਾਰ ਕਰੋਗੇ, ਠਾਹ ਗੋਲੀ ਪਹਿਲਾਂ ਹੀ ਵੱਜੂਗੀ।
ਉਹ ਬਹੁਤ ਮਾੜੀ ਚੀਜ਼ ਆ ਜੀ। ਉਹਨਾਂ ਨੇ ਜਿਹੜੇ ਗੁਨਾਹ ਕੀਤੇ ਉਹਨਾਂ ਨੂੰ ਵੈਸੇ ਸਜ਼ਾਵਾਂ ਦੇਣੀਆਂ ਚਾਹੀਦੀਆਂ। ਐਨਕਾਊਂਟਰ ਕਰਨਾ, ਐਨਕਾਊਂਟਰ ਕਰਨ ਦੇ ਨਾਲ ਕੀ ਕਰ ਲੈਣਗੇ?
ਉਹਨਾਂ ਦਾ ਕੋਈ ਉਹ ਜਿਹੜੀ ਆ ਉਹ ਕੀ ਉਹਦੇ ਨਾਲ ਗੈਂਗਸਟਰਵਾਦ ਜਿਹੜਾ ਬੰਦ ਹੋ ਜਾਵੇਗਾ? ਨਹੀਂ ਹੋ ਸਕਦਾ। ਉਹਨਾਂ ਨੂੰ ਜਿਹੜਾ ਇੱਕ ਜੇਲ੍ਹਾਂ ਦੇ ਵਿੱਚ ਰੱਖ ਕੇ ਉਹਨਾਂ ਦੇ ਮਾਈਂਡ ਚੇਂਜ ਕੀਤੇ ਜਾ ਸਕਦੇ ਆ ਬੜੇ ਵਧੀਆ। ਇਹ ਕਹਿੰਦੇ ਹੁਣ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਹੈ, ਉਹ ਤੇ ਕਿਸੇ ਦੀ ਕਤਲ ਦੀ ਸਜ਼ਾ ਹੋਈ ਨਹੀਂ ਹੋਈ, ਤੇ ਥਾਂ ਥਾਂ ਤੇ ਅੱਜ ਨੌਜਵਾਨਾਂ ਨੂੰ ਮਾਰ ਰਹੇ ਨੇ।
ਜੋ ਤੁਸੀਂ ਹੁਣ ਗੱਲਾਂ ਕੀਤੀਆਂ, ਸੋਚ ਸਮਝ ਕੇ ਕੀਤੀਆਂ, ਸਮਝਦੇ ਹੋ ਵੀ ਜਾਣੀ ਚਾਹੀਦੀਆਂ ਇਹ ਗੱਲਾਂ ਵਾਕਿਆ ਹੀ ਸੋਚ ਸਮਝ ਕੇ ਕਰਨ ਵਾਲੀਆਂ, ਤੁਹਾਨੂੰ ਕਿਸੇ ਚੀਜ਼ ਦਾ ਭੈ ਨਹੀਂ?
ਨਾ ਕਿਸੇ ਚੀਜ਼ ਦਾ ਭੈ ਨਹੀਂ। ਭੈ ਕੇਵਲ ਭੈ ਕਾਹੂ ਕੋ ਦੇਤ ਨ ਨਹਿ ਭੈ ਮਾਨਤ ਆਣ। ਭੈ ਕੇਵਲ ਅਕਾਲ ਪੁਰਖ ਪਰਮਾਤਮਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਹੋਰ ਕਿਸੇ ਦਾ ਭੈ ਨਹੀਂ ਮਨ ਦੇ ਵਿੱਚ ਹੈਗਾ, ਕਿਸੇ ਦਾ ਡਰ ਨਹੀਂ ਹੈ।
ਤਾਂ ਬਿਲਕੁਲ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਆ ਕੇ ਨੌਜਵਾਨੀ ਕੀ ਸੋਚਦੀ ਹੈ, ਕਿਸ ਤਰ੍ਹਾਂ ਆਉਣਾ ਚਾਹੀਦਾ, ਕੀ ਕਰਨਾ ਚਾਹੀਦਾ, ਜਿਹੜੀਆਂ ਗੱਲਾਂ ਬਾਤਾਂ ਇਸ ਨੌਜਵਾਨ ਨੇ ਤੁਹਾਡੇ ਨਾਲ ਕੀਤੀਆਂ, ਤੁਸੀਂ ਇਹਨਾਂ ਦੇ ਬਾਰੇ ਵਿੱਚ ਆਪਣੇ ਕੀ ਵਿਚਾਰ ਰੱਖਦੇ ਹੋ? ਆਪਣੀ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।